ਹਨਾ।
ਪਤਾ ਕੀ ਆ, ਲੋਕਾਂ ਦੀ ਤਾਂ ਸੱਬਲਾਂ ਨਹੀਂ ਕੰਮ ਕਰਦੀਆਂ, ਇੱਥੇ ਸਾਡੇ ਤਾਂ ਛੈਣੀ ਚੱਲਦੀ ਆ। ਜਿਹੜੀ ਲੋਕ ਦੀ ਲੋਕਾਂ ਦੀ ਨਾ ਸੱਬਲ ਕੰਮ ਕਰਦੀ ਜਿੱਥੇ, ਉੱਥੇ ਸਾਡੇ ਵਾਲੀ ਛੈਣੀ ਕੰਮ ਕਰਦੀ ਆ।
ਠੀਕ ਹੈ।
ਲੋਕ ਤਾਂ ਹੱਕੀ ਫਿਰਦੇ ਆ ਬਿਆਲੀ ਬਿਆਲੀ ਚਾਲੀ ਚਾਲੀ ਇੰਚ ਦੀਆਂ, ਇਹ ਤਾਂ ਪੈਂਤੀ ਪੈਂਤੀ ਇੰਚ ਦੀ ਜਾ ਕੇ ਬਿਆਲੀ ਬਿਆਲੀ ਇੰਚ ਦੀਆਂ ਨੂੰ ਵੀ ਦੱਸਦੀਆਂ ਨੇ।
ਹੂੰ। ਹਾਂ।
ਬਿਆਲੀ ਇੰਚ ਦੀ ਨਾਲ ਵੀ ਮਹਿੰਗੀ ਵਿਕਦੀ ਆ ਇਹ, ਜੇ ਅਸੀਂ ਵੇਚਣ ਤਾਂ ਇਹ ਲੋਕ ਬਥੇਰੇ ਭੇਜਦੇ ਆ, ਲੈਣੀ ਕਿਸੇ ਨੇ ਆ ਬੱਕਰੀ, ਸੁਨੇਹਾ ਕੋਈ ਲੈ ਕੇ ਆਉਂਦਾ ਉਰੇ ਤਾਂ।
ਅੱਛਾ, ਇਹੋ ਜਿਹਾ ਕੰਮ ਵੀ ਹੁੰਦਾ?
ਇਹੋ ਜਿਹਾ ਕੰਮ ਵੀ ਹੁੰਦਾ ਇੱਥੇ।
ਹਾਂ। ਠੀਕ ਹੈ।
ਹਾਥੀ ਵਾਲਾ ਕੰਮ ਕਰਿਆ ਲੋਕਾਂ ਨੇ ਵੀ, ਦੰਦ ਖਾਣੇ ਵਾਲੇ ਕੋਈ ਆ, ਦਿਖਾਉਣੇ ਵਾਲੇ ਕੋਈ ਆ।
ਠੀਕ ਹੈ, ਵੀ ਅੱਗੇ ਪਿੱਛੇ ਫਿਰਦੇ ਨੇ ਲੋਕ।
ਫਿਰਦੇ ਨੇ, ਵਾਧੂ ਫਿਰਦੇ ਨੇ ਨਾ ਬੱਕਰੀਆਂ ਨੇ।
ਅੱਛਾ, ਵੀ ਪਰ ਦਿੰਦੇ ਨਹੀਂ।
ਜੇ ਆਪਾਂ ਕੋਈ ਨਹੀਂ, ਇੱਕ ਦੋ ਕੁ ਬੰਦੇ ਨੇ ਬੱਕਰੀਆਂ ਲੱਤੀਆਂ ਨੇ ਚਾਰ ਸੌ ਵੀ ਹਾਈਆਂ ਨਾਲ, ਉਹ
ਹਾਂ,
ਅੱਛਾ।
ਪੰਸਾਰੀਓ ਬਣ ਗਏ ਅੱਜ ਦੇ ਟਾਈਮ 'ਚ। ਮੁੜ ਕੇ ਅਸੀਂ ਬੱਕਰੀ ਦੇਣੀ ਤਾਂ ਹੀ ਅਸੀਂ ਉਰੇ ਬੰਨੇ ਚੰਨੇ ਕੋਈ ਕਹਿ ਨਹੀਂ ਸਕਦਾ ਸਾਡੀ ਬੱਕਰੀ ਨੂੰ ਇੱਥੇ ਜਾਂ ਬੱਕਰੀ ਸਾਡੇ ਨੂੰ।
ਠੀਕ ਹੈ।
ਛੇਲੀ ਵੀ ਦਿੰਦੇ ਹੈਗੇ।
ਜਾਂ ਤਾਂ ਅਸੀਂ ਸਿੱਧਾ ਕਸਾਈ ਲਵੇ ਜਾਂ ਅਸੀਂ ਸਿੱਧਾ ਮਹਾਰਾਸ਼ਟਰ। ਪਤਾ ਕਹੀ ਜਾਂਦੇ ਚਾਲੀ ਚਾਲੀ ਬਿਆਲੀ ਬਿਆਲੀ ਇੰਚ ਦੀਆਂ, ਸਾਨੂੰ ਅਸੀਂ ਬੱਕਰੀ ਨਹੀਂ ਚਾਲੀ ਬਿਆਲੀ ਇੰਚ ਦੀ ਬਹੁਤ ਜ਼ਿਆਦਾ ਸਾਡੇ ਕੋਲੇ ਤਾਂ ਤੁਹਾਨੂੰ ਬੱਕਰੀ ਬਹੁਤ ਘੱਟ ਮਿਲੂਗੀ ਚਾਲੀ ਬਿਆਲੀ ਇੰਚ ਦੀ ਤਾਂ।
ਇਹਦਾ ਮਤਲਬ ਖੀਰੀਆਂ ਖੂਰੀਆਂ ਲੱਗ ਲੁੱਗ ਜਾਂਦੀਆਂ ਨੇ।
ਅਸੀਂ ਤਾਂ ਖੀਰੀਆਂ ਖੀਰੀਆਂ ਸਵਾ ਦਿੰਦੇ ਹਾਂ ਜਦ ਨੂੰ ਤਾਂ ਅਸੀਂ, ਜਿੰਨੇ ਨੂੰ ਅਗਲੇ ਦੇ ਛੇ ਦੰਦ ਹੋ ਕੇ ਗੱਭਣ ਹੁੰਦੇ, ਜਦ ਨੂੰ ਤਾਂ ਸਾਡੀ ਤਿੰਨ ਸੂਏ ਲੈ ਜਾਂਦੀ ਹੈ।
ਜਾਂ ਤਾਂ ਇਹ ਤਿੰਨ ਸੂਏ ਦੇ ਦਿੰਦੀ ਹੈ।
ਪਤਾ ਕੀ ਆ, ਲੋਕ ਤਾਂ ਬਾਹਰੋਂ ਲੈ ਲੈ ਕੇ ਵੀਰੇ ਜੋੜੀਆਂ ਬਣਾਉਂਦੇ ਆ, ਇਹ ਸਾਡੇ ਤਾਂ ਘਰੇ ਇਹੋ ਜਿਹੇ ਨਾ, ਘਰੋਂ ਬਸ ਰੱਬੇ ਜੰਮਦਾ ਇਹਨਾਂ ਨੂੰ ਤਾਂ।
ਹਾਂ। ਠੀਕ ਹੈ।
ਸਾਡੇ ਤਾਂ ਰੱਬ ਨੂੰ ਇਹ ਪਹਿਲੀ ਘੜੀ ਤੋਂ ਹੀ ਬਖਸ਼। ਇਹ ਬੱਕਰੀ ਬਾਈ ਲਾਲੇ ਚੰਡੀਗੜ੍ਹ ਦੀ ਨਮਾਇਸ਼ ਵਿੱਚ ਦੁੱਧ ਚੁਆਈ ਦੇ ਵਿੱਚ ਚੋ ਕੇ ਪਾਵਾਂਗੇ ਜੀ ਇਹ।
ਬੱਕਰੀ ਘਰ ਦੀ ਹੈ।
ਉਦਣ ਮੁੱਲਾ ਪਰ ਚੁਆਈ ਦੇ ਵਿੱਚ ਇਹ ਬੱਕਰੀ ਹਲੇ ਸੂਈ ਨਹੀਂ ਤੀ ਹੈਗੀ,
ਅੱਛਾ।
ਸੂਈ ਨਹੀਂ ਦੀ। ਹਾਂ
ਠੀਕ ਹੈ, ਹੁਣ ਇਹ ਸੂਈ ਆ ਨਾ ਕੜ ਕੁੜ
ਹੁਣ ਇਹ ਸੂਈ ਆ।
ਹਾਂ,
ਹਾਂ, ਹਲੇ ਕੜਕੜ। ਇਹ ਦੋ ਬੱਕਰੀਆਂ ਦੇ ਪਿਛਲੀ ਵਾਰੀ ਹੇਡੋਂ ਦੇ ਮੇਲੇ ਪਿਛਲੇ ਸਾਲ ਨਾ ਦੋ ਲੱਖ ਸੱਤਰ ਹਜ਼ਾਰ ਰੁਪਇਆ ਲੱਗਿਆ ਤਾਂ ਇੱਕ ਇਹ ਬੱਕਰੀ ਦੀ, ਇੱਕ ਇਹਦੇ ਨਾਲ ਦੀ ਬੇਇੱਜ਼ਤੀ ਕਾਲਾ ਹੀ ਲੈ ਗਿਆ ਬਿੰਜੋ ਕਿਹੜਾ, ਪਿਛਲੀ ਵਾਰ ਵੀ ਕਾਲੇ ਹੋਣੀ ਲੰਦੇ ਤੇ।
ਬਹੁਤ। ਅੱਛਾ, ਬਿੰਜੂ ਗਿਆ ਕਾਲਾ ਵੀਰ ਲੈ ਗਿਆ।
ਹਾਂ, ਕਾਲਾ ਵੀਰ ਲੈ ਗਿਆ ਇਹਦੇ ਨਾਲ
ਇੱਥੋਂ ਸਟਾਰਟ ਕਰ ਲਿਓ ਬਾਈ, ਬੱਕਰੀਆਂ ਦੇ ਮੂੰਹ ਸਿਰ ਦੇਖਣੇ ਤੇ ਲਾਸਟ ਤੱਕ ਆਹੀ ਮੂੰਹ ਸਿਰ ਦੇਖਣਗੇ ਹਨਾ।
ਸਾਰੀਆਂ ਦੇ A to Z ਜੀ। ਅਸੀਂ ਤਾਂ ਨਲਾ ਨਲਾ ਕੇ ਕਹਿ ਦਿੰਦੇ ਵੀ ਸਾਡੀ ਤਾਂ ਮਲਾਈ ਵਰਗਾ ਪਿੰਡਾ ਬਣ ਗਿਆ, ਬਿਨਾਂ ਨਲਾਏ ਤੋਂ ਮਲਾਈ ਵਰਗਾ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਬੱਕਰੀਆਂ ਦਿਖਾਵਾਂਗੇ ਜਿਹੜੀਆਂ ਪਹਿਲੀ ਵਾਰ ਕੈਮਰੇ ਦੇ ਉੱਪਰ ਆਈਆਂ ਨੇ। ਤੇ ਇਹ ਬੱਕਰੀਆਂ ਪੰਜਾਬ ਦੀਆਂ ਬਹੁਤ ਜ਼ਿਆਦਾ ਬਰੀਕ ਬੱਕਰੀਆਂ ਦੇ ਵਿੱਚੋਂ ਬੱਕਰੀਆਂ ਨੇ ਤੇ ਬਹੁਤ ਸਫਾਈ ਵਾਲੀਆਂ ਬੱਕਰੀਆਂ ਨੇ, ਮੂੰਹ ਸਿਰ ਦੀਆਂ, ਨੱਕਾਂ ਦੀਆਂ, ਸਿੰਗੀਆਂ ਦੀਆਂ ਤੇ ਬਾਕੀ ਵਾਲਾਂ ਦੀਆਂ ਬਹੁਤ ਬਰੀਕ ਬੱਕਰੀਆਂ ਨੇ, ਜਿਨ੍ਹਾਂ ਦੇ ਕਿ ਪੱਟਾਂ ਦੇ ਉੱਪਰ ਬਿਲਕੁਲ ਵਾਲ ਨਹੀਂ ਹੈਗੇ ਬਾਈ ਜੀ। ਬਹੁਤ ਬਰੀਕ ਬੱਕਰੀਆਂ ਨੂੰ ਇਹ ਮੰਨਿਆ ਗਿਆ। ਤੇ ਬਾਈ ਜੀ ਇਹ ਲਾਟਪੁਰ ਤੂਰਾਂ ਵਾਲਿਆਂ ਦੀਆਂ ਬੱਕਰੀਆਂ ਨੇ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ।
ਹਾਂਜੀ, ਸਤਿ ਸ੍ਰੀ ਅਕਾਲ। ਆਪਣੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਸਾਰੇ ਵੀਰਾਂ ਦਾ। ਤੇ ਅੱਜ ਵਾਲੀ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਵੀਡੀਓ ਹੈ ਤੇ ਸੋਹਣੇ ਸੋਹਣੇ ਜਾਨਵਰ ਤੁਹਾਨੂੰ ਪੰਜਾਬ ਦੇ ਜ਼ਿਆਦਾਤਰ ਦਿਖਾਉਂਦੇ ਰਹਿੰਦੇ ਆ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਸਾਫ਼ ਸੁਥਰੇ ਜਾਨਵਰ ਤੁਹਾਨੂੰ ਦਿਖਾਵਾਂਗੇ, ਬੱਕਰੀਆਂ ਆਪਣੀ ਵੀਡੀਓ ਦੇ ਵਿੱਚ। ਤੇ ਤੁਸੀਂ ਕਮੈਂਟ ਕਰਨਾ ਹੈ ਵੀ ਬੱਕਰੀਆਂ ਕਿਵੇਂ ਦੀਆਂ ਲੱਗੀਆਂ, ਸਾਫ਼ ਸੁਥਰੀਆਂ, ਜਿਵੇਂ ਕਿ ਬਰੀਕ ਵਾਲਾਂ ਵਾਲੀਆਂ ਬੱਕਰੀਆਂ ਤੇ ਮੂੰਹ ਸਿਰ ਦੀਆਂ ਬਰੀਕ ਸਫਾਈ ਵਾਲੀਆਂ ਬੱਕਰੀਆਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਬਾਕੀ ਗੱਲਬਾਤ ਆਪਾਂ ਵੀਰਾਂ ਨਾਲ ਕਰਦੇ ਆਂ ਵੀ ਕਿਹੜਾ ਕੂੜਾ ਪਿੰਡ ਹੈ ਤੇ ਬਾਕੀ ਤੁਹਾਨੂੰ ਕਰਾਉਂਦੇ ਆ। ਸਤਿ ਸ੍ਰੀ ਅਕਾਲ ਬੱਦੂ ਵੀਰਾ, ਹੋਰ ਕੀ ਹਾਲ ਚਾਲ ਹੈ ਬਾਈ?
ਸਤਿ ਸ੍ਰੀ ਅਕਾਲ ਜੀ ਬਾਈ ਜੀ। ਠੀਕ ਹੈ ਜੀ, ਠੀਕ ਹੈ, ਵਧੀਆ ਵੀਰ।
ਤੇ ਪਿੰਡ ਕਿਹੜਾ ਬਾਈ ਇਹ? ਪਹਿਲਾਂ ਤਾਂ ਪਿੰਡ ਹੀ ਦੱਸ ਦੇ।
ਪਿੰਡ ਹੈਗਾ ਜੀ ਇਹ ਲਾਟਪੁਰ ਤੂਰਾਂ,
ਅੱਛਾ, ਇਹ ਕਿਹੜੇ ਏਰੀਏ 'ਚ ਪੈ ਜਾਂਦਾ ਹੈ?
ਇਹ ਜ਼ਿਲ੍ਹਾ ਪੈਂਦਾ ਫਤਿਹਗੜ੍ਹ ਸਾਹਿਬ, ਖੰਨੇ ਇਲਾਕੇ, ਖੰਨੇ ਯਾਰ ਗੋਬਿੰਦਗੜ੍ਹ ਦੇ ਵਿਚਾਲੇ ਪੈ ਜਾਂਦਾ ਜੀ ਇਹ, ਮਲੋਹ ਵਾਲੀ ਸਾਈਡ।
ਠੀਕ ਹੈ।
ਹਾਂ ਜੀ,
ਤੇ ਗੋਬਿੰਦਗੜ੍ਹ ਦੇ ਖੰਨੇ ਦੇ ਵਿਚਾਲੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹਾਂ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਹਾਂ, ਇਹ ਰਿਸ਼ਤੇਦਾਰ ਨੇ।
ਤੇ ਇਹ ਆਪਣੇ ਰਿਸ਼ਤੇਦਾਰੀ ਨੇ?
ਹਾਂ ਜੀ, ਹਾਂ,
ਠੀਕ ਹੈ, ਤੇ ਇਹ ਬੁੱਧੂ ਵੀਰ ਦੇ ਰਿਸ਼ਤੇਦਾਰ ਨੇ ਤੇ ਬਾਕੀ ਬੱਕਰੇ ਇੱਧਰ ਉੱਧਰ ਆਪਣੇ ਜਾਂਦੀ ਰਹਿੰਦੇ ਨੇ ਹਨਾ।
ਜਾਂਦੇ ਰਹਿੰਦੇ ਹਾਂ ਜੀ।
ਠੀਕ ਹੈ, ਤੇ ਬੱਕਰੀਆਂ ਕਿੰਨੀਆਂ ਕੁ ਰੱਖੀਆਂ ਹੋਈਆਂ ਨੇ ਬਾਈਆਂ ਨੇ?
ਬੱਕਰੀਆਂ ਹੈਗੀਆਂ ਨੇ ਤੀਹ ਕੁ ਬੱਕਰੀਆਂ ਹੋਣੀਆਂ ਬੜੀਆਂ ਬੜੀਆਂ।
ਅੱਛਾ, ਠੀਕ ਬੱਕਰੀਆਂ ਹੈ ਤੇ ਜ਼ਿਆਦਾਤਰ ਕਾਲੀਆਂ ਬੱਕਰੀਆਂ।
ਕਾਲੀਆਂ ਬੱਕਰੀਆਂ ਆਪਣੇ ਲਵੇ ਤਾਂ ਕਾਲੀ ਯਾਰ ਲੋਹੀ ਜ਼ਿਆਦਾ ਮਿਲੂਗੀ ਆਪਾਂ ਨੂੰ ਤਾਂ, ਇਹ ਦੋਨਾਂ ਚੀਜ਼ਾਂ ਦਾ ਟ੍ਰੈਂਡ ਚੱਲਦਾ ਜੀ ਆਪਣੇ ਕੋਲ ਤਾਂ।
ਠੀਕ ਹੈ।
ਹਾਂ ਜੀ, ਮੰਨ ਲਓ ਵੀ ਇਹੀ ਜ਼ਿਆਦਾ ਸੋਹਣੀ ਆਪਣੇ ਤਾਂ ਜੀ
ਠੀਕ ਹੈ, ਤੇ ਜ਼ਿਆਦਾਤਰ ਇਹਨਾਂ ਦੇ ਸ਼ੌਂਕ ਕਰਦੇ ਹੋ ਹਨਾ, ਤੇ ਹੋਰ ਰੰਗ ਵੀ ਰੱਖਦੇ ਹੋ ਪਰ ਘੱਟ ਰੱਖਦੇ ਹੋ।
ਸ਼ੌਂਕ। ਹਾਂ ਜੀ, ਰੰਗ ਤਾਂ ਹੁੰਨੇ ਘੱਟ ਰੱਖਦੇ ਆਪਾਂ ਨੂੰ, ਉਹਦਾ ਐਡਾ ਜ਼ਿਆਦਾ ਸ਼ੌਂਕ ਨਹੀਂ ਹੈਗਾ।
ਠੀਕ ਹੈ, ਤੇ ਜਿਹੜੀਆਂ ਇਹ ਬੱਕਰੀਆਂ ਨੇ, ਇਹ ਬੱਕਰੀਆਂ ਨਾ ਬਾਈਆਂ ਲਵੇ ਸ਼ੁਰੂ ਤੋਂ ਇਹੀ ਚੱਲਦੀਆਂ ਆਉਂਦੀਆਂ ਨੇ।
ਹਾਂ ਜੀ, ਸ਼ੁਰੂ ਤੋਂ ਇਹੀ ਚੱਲਦੀਆਂ ਆਉਂਦੀਆਂ ਜੀ ਆਪਣੇ ਬੱਕਰੇ, ਉੱਧਰ ਉੱਧਰ ਆਉਂਦੇ ਜਾਂਦੇ ਜੀ।
ਠੀਕ ਹੈ।
ਇਹ ਲੰਗੜੇ ਵਾਲੀ ਬਲੱਡ ਲਾਈਨ ਵੱਜਦੀ ਹੈ ਵੀ ਲੰਗੜਾ ਬਲੱਡ ਲਾਈਨ ਆ ਜੀ ਸਾਰੀ ਇਹ।
ਅੱਛਾ, ਠੀਕ ਹੈ, ਉਹ ਵੀ ਦਿਖਾਓਗੇ ਵੀ ਉਹਦੇ ਬੱਕਰੇ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਬੱਕਰੀਆਂ ਨੇ?
ਹਾਂ ਬੱਕਰੀਆਂ, ਹਾਂ ਦੋ ਤਾਂ ਇਹੀ ਹੋ ਗਈਆਂ ਜੀ, ਤੇ ਸਾਰੀਆਂ ਬੱਕਰੀਆਂ ਜਿੰਨੀਆਂ ਸਾਰੀਆਂ ਇੱਕ ਉਹਦੀਆਂ ਹੋਣਗੀਆਂ ਆਪਣੇ ਕੋਲੇ।
ਅੱਛਾ।
ਆ ਬੱਕਰਾ ਜੀ, ਬੱਕਰਾ ਵੀ ਉਹਦੇ ਉਹਦੇ ਵਿੱਚ ਦਾ ਹੀ ਆਪਾਂ ਨਾਲ ਦੀ ਨਾਲ ਆਪਣਾ ਬੱਕਰਾ ਘਰ ਦਾ ਹੀ ਰੱਖਦੇ ਆਪਾਂ ਤਕਰੀਬਨ, ਆਪਾਂ ਨੂੰ ਕੋਈ ਬਾਹਰ ਦੇ ਬੱਕਰੇ ਦਾ ਐਡਾ ਜ਼ਿਆਦਾ ਸ਼ੌਂਕ ਨਹੀਂ ਹੈਗਾ ਜੀ।
ਅੱਛਾ, ਠੀਕ ਹੈ, ਜ਼ਿਆਦਾਤਰ ਘਰ ਦੀ ਬੱਚੇ ਪੱਠਾ ਤਿਆਰ ਕਰਦੇ ਹੋ।
ਹਾਂ ਜੀ, ਤਿਆਰ ਕਰਦੇ ਹਾਂ। ਹਾਂ
ਠੀਕ ਹੈ ਵੀ ਬਾਈ ਬੁੱਲ ਤਾਂ ਘੱਟ ਵੱਧ ਹੀ ਲੈਂਦੇ ਨੇ, ਕੋਈ ਟਾਮੀ ਟੱਲੀ ਮਨ ਨੂੰ ਆਈ ਉਹ ਲੈਂਦੇ ਹੋ ਹਨਾ।
ਬਸ, ਹਾਂ ਉਹ ਵੀ ਅਸੀਂ ਵੇਚਣ ਵਾਸਤੇ ਹੀ ਲੈਣੀ ਆ, ਸਾਨੂੰ ਤਾਂ ਵੇਚਣ ਦਾ ਹੀ ਸ਼ੌਂਕ ਰਹਿੰਦਾ ਬਾਹਰਲੀ ਦਾ ਤਾਂ।
ਅੱਛਾ, ਵੀ ਘਰ ਵਾਲੀ ਪੱਠ ਨਹੀਂ।
ਘਰ ਵਾਲੀ
ਤੇ ਜੇਕਰ ਬਾਈ ਆ ਬੱਕਰੀਆਂ ਦੀ ਗੱਲ ਕਰੀਏ ਤਾਂ ਇਹ ਬੱਕਰੀਆਂ ਕਿਹੜੇ ਕਿਹੜੇ ਸੂਏ ਨੇ ਤੇ ਇਹ ਮੈਨੂੰ ਲੱਗਦਾ ਭੈਣਾਂ ਭੂਣਾਂ ਹੀ ਨੇ ਜਾਂ ਇਹ ਮਾਵਾਂ ਧੀਆਂ ਨੇ?
ਨਾ ਨਾ ਮਾਮਾ ਧੀਆਂ ਨੇ ਵੀਰੇ, ਮਾਮਾ ਧੀਆਂ। ਹਾਂ ਮਾਮਾ ਧੀਆਂ ਨੇ, ਆਹ ਮਾਂ ਇਹਦੀ।
ਆ ਇਹਦੀ ਮਾਂ ਹੈ।
ਹਾਂ
ਠੀਕ ਹੈ, ਇਹ ਪਹਿਲਣੇ ਸੂਈ ਹੈ ਪੱਠ?
ਹਾਂ, ਇਹ ਪਹਿਲੜੇ ਆ ਤੀ ਇਹ।
ਪਹਿਲਣ ਸੂਈ ਹੈ।
ਦੇਖ ਲਓ ਬਾਈ, ਪਹਿਲਣ ਸੂਈ ਆ ਪੱਠ, ਛੇ ਦੰਦੇ ਆ ਹਨਾ।
ਹਾਂ
ਤੇ ਦੇਖ ਲਓ ਬਾਈ ਸਫਾਈ ਪੱਠ ਦੀ, ਮੂੰਹ ਮਹਾਂਦਰਾ, ਸਿੰਗੀ ਸੁੰਗੀ ਹਨਾ। ਤੇ ਸਾਰੀਆਂ ਇੱਥੋਂ ਸਟਾਰਟ ਕਰ ਲਿਓ ਬਾਈ ਬੱਕਰੀਆਂ ਦੇ ਮੂੰਹ ਸਿਰ ਦੇਖਣੇ ਤੇ ਲਾਸਟ ਤੱਕ ਆਹੀ ਮੂੰਹ ਸਿਰ ਦੇਖਣਗੇ ਹਨਾ।
ਸਾਰੀਆਂ ਦੇ A to Z ਜੀ।
ਦੇਖ ਲਿਓ ਬਾਈ, ਇਹ ਚੀਜ਼ਾਂ ਤੁਹਾਨੂੰ ਪਹਿਲਾਂ ਹੀ ਦੱਸਦਾ, ਨੋਟ ਕਰ ਲਿਓ। ਤੇ ਦੇਖੋ ਸਫਾਈ ਪੱਠ ਦੀ ਕਿੰਨੀ ਹੈ ਹਨਾ, ਸ਼ਾਈਨਿੰਗ ਸ਼ੂਨਿੰਗ। ਤੇ ਬਾਕੀ ਮੇਨ ਗੱਲ ਤੁਹਾਨੂੰ ਆ ਪੱਟ ਦੇਖ ਲਓ ਬਾਈ, ਬਿਲਕੁਲ ਵੀ ਵਾਲ ਨਹੀਂ ਹੈਗੇ ਹਨਾ ਬੁੱਧੂ। ਮੇਨ ਚੀਜ਼ ਆਹੀ ਬੱਕਰੀਆਂ ਦੀ ਇਹਨਾਂ ਦੀ ਆਹੀ ਹੈ ਹਨਾ, ਸਫਾਈਆਂ ਸਫੂਈਆਂ ਬਹੁਤ ਨੇ।
ਬਿਲਕੁਲ ਜੀ ਬਿਲਕੁਲ, ਮੇਨ ਚੀਜ਼ਾਂ। ਹਾਂ
ਤੇ ਆਹ ਇਹਦੀ ਮਾਂ ਹੈ ਹਨਾ।
ਹਾਂ,
ਹਾਂ
ਇਹ ਇਹ ਤੋਂ ਕਿੰਨੇ ਸੂਏ ਲੈ ਲਏ ਵੀਰ?
ਇਹ ਤੀਏ ਸੂਏ, ਤਿੰਨ ਬੱਚੇ।
ਇਹ ਤੀਏ ਸੂਏ ਹੁਣ ਸੂਈ ਨੇ, ਤਿੰਨ ਬੱਚੇ ਦਿੱਤੇ ਨੇ।
ਤਿੰਨ ਬੱਚੇ ਦਿੱਤੇ ਨੇ।
ਹਾਂ
ਦੇਖ ਲਓ ਬਾਈ, ਤਿੰਨ ਬੱਚੇ ਦਿੱਤੇ ਨੇ, ਮਤਲਬ ਹੋਊਗੀ ਅਠੱਤੀ ਉਨਤਾਲੀ ਇੰਚ ਹਨਾ।
ਹਾਂ,
ਹਾਂ ਜੀ, ਇਹ ਦੋ ਬੱਕਰੀਆਂ ਤੇ ਪਿਛਲੀ ਵਾਰੀ ਹੇਡੋਂ ਦੇ ਮੇਲੇ ਪਿਛਲੇ ਸਾਲ ਨਾ ਦੋ ਲੱਖ ਸੱਤਰ ਹਜ਼ਾਰ ਰੁਪਇਆ ਲੱਗਿਆ ਤਾਂ ਇੱਕ ਇਹ ਬੱਕਰੀ ਦੀ, ਇੱਕ ਇਹਦੇ ਨਾਲ ਦੀ ਬੇਇੱਜ਼ਤੀ ਕਾਲਾ ਹੀ ਲੈ ਗਿਆ ਬਿੰਜੋ ਕਿਹੜਾ, ਪਿਛਲੀ ਵਾਰ ਵੀ ਕਾਲੇ ਹੋਣੀ ਲੈਂਦੇ ਤੇ।
ਤੇ ਹਾਈਟ ਵੀ ਬਹੁਤ ਹੈ। ਅੱਛਾ, ਬਿੰਜੋ ਗਿਆ ਕਾਲਾ ਵੀਰ ਲੈ ਗਿਆ।
ਹਾਂ ਕਾਲਾ ਵੀਰ ਲੈ ਗਿਆ ਇਹਦੇ ਨਾਲ ਦੀ ਬੱਕਰੀ, ਤੇ ਇਹ ਬੱਕਰੀ ਆਪਾਂ ਦੰਦੇ ਨਹੀਂ ਤੇ ਹੈਗੇ।
ਠੀਕ ਹੈ। ਅੱਛਾ, ਕੰਨ ਕੁੰਨ ਬਹੁਤ ਲੱਗਿਆ ਹਨਾ।
ਹਾਂ ਕੰਨ ਕੁੰਨ ਬਹੁਤ। ਹਾਂ
ਦੇਖੋ ਵੀਰ, ਜਿਹੜੇ ਅਸਲੀਆਂ ਪਿਓਰ ਅੰਬਰਸਰੀਆਂ ਬੱਕਰੀਆਂ ਦੇ ਵਿੱਚੋਂ ਆ ਜਾਂਦੀਆਂ ਨੇ ਕਾਲੀਆਂ।
ਇਹ ਅੰਬਰਸਰ ਹੀ ਲਾਹੋ ਅਸਲ।
ਹਾਂ, ਅੰਬਰਸਰੀਆਂ ਬੱਕਰੀਆਂ ਪਿਓਰ ਨੇ ਬਾਈ ਇਹ।
ਪਿਓ।
ਤੇ ਬੀਟਲ ਦਾ ਜਾਣੀ ਸਾਰੀਆਂ ਹੀ ਨੇ ਹੁਣ ਪੰਜਾਬ ਦੀਆਂ ਬੱਕਰੀਆਂ।
ਇਹ ਉਹ ਲਿਆਇਆ ਸੀਗਾ ਜੀ ਆਪਣੇ ਜੀ, ਉਹ ਆਪਣੇ ਉਹ ਨੀਗਾ ਹੋਲੀ ਵਾਲਾ ਨਾ, ਉੱਥੇ ਵਾਲਾ ਜੀ ਆਪਣੇ ਰੌਣੀ ਵਾਲਾ ਹੀ ਮਰੀਕ, ਉਹਦਾ ਪਾਈ ਨਹੀਂ ਸੀਗਾ ਇੱਕ ਉਹ
ਹੂੰ ਹਾਂ ਇਹ ਪਹਿਲਾਂ ਇਹਨਾਂ ਦੀਆਂ ਬੱਕਰੀਆਂ ਦੀਆਂ ਮਾਵਾਂ ਆਈਆਂ ਹੋਈਆਂ ਦੀਆਂ, ਪਹਿਲਾਂ ਅੰਮ੍ਰਿਤਸਰੋਂ ਆਈਆਂ ਦੀਆਂ ਪਹਿਲਾਂ ਬੱਕਰੀਆਂ, ਥੋੜੀਆਂ ਬੱਕਰੀਆਂ ਨਾਰੀਆਂ ਦੀਆਂ, ਜਾਣੀ ਤੇ ਤਾਂ ਸਿੰਗ ਸੁੰਗ ਤਾਂ ਵਧੀਆ, ਜਾਣੀ ਤੇ ਆਪਣੇ ਬੱਕਰੇ ਇੱਧਰਲੇ ਪੈ ਪੂ ਕੇ ਸਫਾਈ ਕਰਤੀ ਐਡੀ ਜ਼ਿਆਦਾ ਬੱਕਰੀਆਂ ਦੀ।
ਅੰਬਰਸਰੋਂ ਆਈਆਂ ਸੀ ਜੀ।
ਅੱਛਾ, ਪਹਿਲਾਂ ਦੇਸੀ ਅੰਬਰਸੀਆਂ ਪਾਈਆਂ ਸੀ।
ਦੇਸੀ ਅੰਮ੍ਰਿਤਸਰ ਦੀਆਂ ਬੱਕਰੀਆਂ ਨਾਰੀਆਂ ਵੱਜਦੀਆਂ ਦੀਆਂ ਇਹ।
ਹਾਂ, ਠੀਕ।
ਉਧਰੋਂ ਟਾਟਾ ਸੋਮਾ ਚੋਂ ਟਾਟਾ ਸੋਮਾ ਪਲਟ ਗਈ ਸੀ, ਦੋ ਬੱਕਰੀਆਂ ਮਰ ਗਈਆਂ ਸੀ।
ਤੇ ਫਿਰ ਹੁਣ ਸਨੱਖ ਵੱਧ ਗਿਆ ਬੱਕਰੀਆਂ ਚਲੋ ਪਹਿਲਾਂ ਨਾਲੋਂ।
ਸਨੱਖ ਵੱਧ ਗਿਆ ਬਾਅਦ ਪਹਿਲਾਂ ਨਾਲੋਂ। ਹਾਂ
ਦੇਖ ਸਕਦੇ ਹੋ ਬਾਈ, ਇਹ ਹੁਣ ਸੁਨੱਖੀਆਂ ਹੋ ਗਈਆਂ। ਇਹ ਬੱਕਰੀਆਂ ਦਿੱਤੇ ਨੇ ਤਿੰਨ ਬੱਚੇ ਬਾਈ। ਤੇ ਕਿੰਨੇ ਸੂਏ ਲੈ ਲਏ ਵੀਰੇ ਤੋਂ?
ਹਾਂ ਜੀ,
ਇਹ ਤਾਂ ਤੀਜੇ ਸੂਏ ਸੂਈ ਹੈ।
ਤੀਜਾ ਹੀ ਸੂਆ ਸੂਈ ਹੈ ਬਸ,
ਅੱਛਾ, ਤੀਜਾ ਹੀ ਸੂਆ ਹੈ।
ਹਾਂ ਜੀ।
ਤੀਜਾ ਹੀ ਸੂਆ। ਹਾਂ ਜੀ।
ਤੇ ਦੇਖ ਲਓ ਬਾਈ, ਕੋਈ ਜ਼ਿਆਦਾ ਉਮਰ ਦੀ ਬੱਕਰੀ ਨਹੀਂ ਹੈਗੀ, ਨਵੀਂ ਦੰਦ ਆ ਹਲੇ। ਦੇਖ ਲਓ, ਜਮੀ ਚਿੱਟੇ ਪਏ ਨੇ ਦੰਦ। ਠੀਕ ਹੈ, ਇਹ ਵੀ ਬੱਕਰੀ ਘਰ ਦੀ ਹੈ।
ਇਹ ਬੱਕਰੀ ਬਾਈ ਲਾਲੇ ਚੰਡੀਗੜ੍ਹ ਦੀ ਨਮਾਇਸ਼ ਵਿੱਚ ਦੁੱਧ ਚੁਆਈ ਦੇ ਵਿੱਚ ਚੋ ਕੇ ਪਾਵਾਂਗੇ ਜੀ। ਇਹ ਉਦਣ ਮੁੱਲਾਂ ਪਰ ਚੁਆਈ ਦੇ ਵਿੱਚ ਇਹ ਬੱਕਰੀ ਹਲੇ ਸੂਈ ਨਹੀਂ ਤੀ ਹੈਗੀ,
ਅੱਛਾ,
ਸੂਈ ਨਹੀਂ ਸੀ। ਹਾਂ ਜੀ।
ਠੀਕ ਹੈ। ਹੁਣ ਇਹ ਸੂਈ ਜਾਣਾ, ਕੜਕੁੜ
ਹੁਣ ਇਹ ਸੂਈ ਆ।
ਹਾਂ,
ਹਾਂ, ਇਹਦੇ ਕੜਕੁੜ ਚੱਲਦਾ, ਤਿੰਨ ਬੱਚੇ ਦਿੱਤੇ ਆ।
ਕੜਕੁੜ ਚੱਲਦਾ ਹਲੇ ਪੱਠ ਦਾ।
ਇਹ ਉੱਥੇ ਬਾਈ ਚੰਡੀਗੜ੍ਹ ਲਾਲੇ ਦੇ ਉਹਦੇ ਵਿੱਚ ਪਾਵਾਂਗੇ ਅਸੀਂ।
ਛੱਡ ਦੇ, ਹੋਰ ਦਿਖਾ ਦੇ ਬਾਈ। ਤੇ ਹੁਣ ਦਿਖਾਉਣੇ ਆ ਬਾਈ ਤੁਹਾਨੂੰ ਜਮੀ ਇੱਕੋ ਨਾ, ਮੈਂ ਤਾਂ ਲੱਗਦਾ ਭੈਣਾਂ ਭੂਣਾ ਦਾ ਨਹੀਂ ਬੁੱਧੂ ਕਿਤੇ ਇਹ।
ਦੋਨੇ ਸਕੀਆਂ ਭੈਣਾਂ ਨੇ ਇਹ ਜੀ।
ਅੱਛਾ ਜੀ, ਦੇਖ ਲਓ ਬਾਈ, ਦੋਨੇ ਸਕੀ ਭੈਣਾਂ ਨੇ ਹਨਾ।
ਹਾਂ ਹਾਂ ਜੀ,
ਜਮੀ ਕੋਈ ਪਛਾਣ ਨਹੀਂ ਸਕਦਾ ਮੇਰੇ ਵਰਗਾ ਤਾਂ, ਮੈਨੂੰ ਲੱਗਦਾ ਜੇ ਪੰਦਰਾਂ ਵੀਹ ਦਿਨ ਰਹੇ ਬੱਕਰੀਆਂ ਦੇ ਵਿੱਚ ਫੇਰ ਪਛਾਣੂਗਾ ਇਹਨਾਂ ਨੂੰ ਹਨਾ।
ਫੇਰ ਪਛਾਣੂਗਾ। ਹਾਂ, ਪਤਾ ਕੀ ਹੈ, ਲੋਕ ਤਾਂ ਬਾਹਰੋਂ ਲੈ ਲੈ ਕੇ ਵੀਰੇ ਜੋੜੀਆਂ ਬਣਾਉਂਦੇ ਆ, ਇਹ ਸਾਡੇ ਤਾਂ ਘਰੇ ਇਹੋ ਜਿਹੀਆਂ ਨਾ, ਘਰੋਂ ਬਸ ਰੱਬੇ ਜੰਮਦਾ ਇਹਨਾਂ ਨੂੰ ਤਾਂ।
ਹਾਂ, ਠੀਕ ਹੈ,
ਸਾਡੇ ਤਾਂ ਰੱਬ ਨੂੰ ਇਹ ਪਹਿਲੀ ਘੜੀ ਤੋਂ ਹੀ ਬਖਸ਼ੇ ਆ ਰੱਬ ਦੀ।
ਠੀਕ ਹੈ। ਦੇਖ ਲਓ ਬਾਈ, ਜਮੀ ਜੋੜੀ ਨਕਸ਼ੀ ਘੜਤਾ ਹਨਾ ਬੱਕਰੀ ਨੇ।
ਹਾਂ ਜੀ,
ਦੇਖੋ, ਘਰ ਦੀਆਂ ਜੰਮ ਘਰ ਦੀਆਂ ਜੰਮੀਆਂ ਹੋਈਆਂ ਪੱਠਾਂ ਨੇ ਪਰ ਗਿਰਿਆਂ ਦੀਆਂ,
ਲੋਕ ਤਾਂ ਕਹੀ ਜਾਂਦੇ ਚਾਲੀ ਚਾਲੀ ਬਿਆਲੀ ਬਿਆਲੀ ਇੰਚ ਦੀਆਂ, ਸਾਨੂੰ ਅਸੀਂ ਬੱਕਰੀ ਨਹੀਂ ਚਾਲੀ ਬਿਆਲੀ ਇੰਚ ਦੀ ਬਹੁਤ ਜ਼ਿਆਦਾ ਸਾਡੇ ਕੋਲੇ ਤਾਂ ਤੁਹਾਨੂੰ ਬੱਕਰੀ ਬਹੁਤ ਘੱਟ ਮਿਲੂਗੀ ਚਾਲੀ ਬਿਆਲੀ ਇੰਚ ਦੀ ਤਾਂ।
ਇਹਦਾ ਮਤਲਬ ਖੀਰੀਆਂ ਖੂਰੀਆਂ ਲੱਗ ਲੁੱਗ ਜਾਂਦੀਆਂ ਨੇ।
ਅਸੀਂ ਤਾਂ ਖੀਰੀਆਂ ਖੀਰੀਆਂ ਸਵਾ ਦਿੰਦੇ ਹਾਂ ਜਦ ਨੂੰ ਤਾਂ ਅਸੀਂ, ਜਿੰਨੇ ਨੂੰ ਅਗਲੇ ਦੀ ਛੇ ਦੰਦ ਹੋ ਕੇ ਗੱਭਣ ਹੁੰਦੇ, ਜਦ ਨੂੰ ਤਾਂ ਸਾਡੀ ਤਿੰਨ ਸੂਏ ਲੈ ਜਾਂਦੀ ਹੈ।
ਦੰਦ ਤਿੰਨ ਸੂਏ ਦੇ ਦਿੰਦੀ ਹੈ।
ਸਾਡੇ ਕੋਲ ਤਾਂ ਇਹ ਕਾਰਨ ਆ ਵੀਰ, ਸਾਡੀ ਤਾਂ
ਠੀਕ ਆ, ਅੱਠ ਨੌ ਮੇਮਣੇ ਪੈਦਾ ਕਰ ਦਿੰਦੀ ਆ।
ਹਾਂ,
ਵਿਕਦੀ ਹੈ ਇਹ, ਸਾਡੀ ਤਾਂ ਖੀਰੀ ਵੀ ਸੂਣੇ ਵਾਲੀ ਵੀ ਸੂਈ ਜਦੇ ਵਿਕ ਜਾਂਦੀ, ਅਸੀਂ ਤਾਂ ਹੀ ਛੇਤੀ ਗੱਭਣਾ ਕਰਵਾ ਦਿੰਦੇ ਆ।
ਠੀਕ ਹੈ।
ਇਹ ਕਾਰਨ ਆ ਸਾਡਾ ਤਾਂ
ਤੇ ਸਫਾਈਆਂ ਉਹੀ ਨੇ ਬੱਕਰੀਆਂ ਦੇ ਵਿੱਚ, ਮੂੰਹ ਮਹਾਂਦਰੇ ਪੱਟਾਂ ਪੁੱਟਾਂ ਦੇ ਵਾਲ ਦਾ ਜਮੀ ਨਹੀਂ ਹੈਗੇ।
ਜਮਾ ਹੀ ਨਹੀਂ। ਹਾਂ,
ਐਨ ਮੈਨੂੰ ਲੱਗਦਾ ਸਿਆਲ 'ਚ ਵੀ ਐਂ ਰਹਿੰਦੀਆਂ ਹੋਣੀਆਂ ਹਨਾ, ਕਈਆਂ ਦੀਆਂ
ਆਇਓ ਰਹਿੰਦੀਆਂ ਨੇ ਜੀ।
ਲੋਕਾਂ ਦੇ ਤਾਂ ਸਿਆਲ ਸਾਲ 'ਚ ਇੱਕ ਵਾਰ ਮਸਾਂ ਲੂਈ ਝਾੜਦੀਆਂ ਨੇ, ਇਹ ਤਾਂ ਸਾਰਾ ਸਾਲ ਰਹਿੰਦੀਆਂ ਇੱਕਣਾ ਨੇ।
ਲੂਈ ਝਾੜਦੀਆਂ ਨੇ। ਠੀਕ ਹੈ, ਸੱਚੀਆਂ ਗੱਲਾਂ ਨੇ ਬਾਈ ਵੀਰ ਦੀਆਂ। ਤੇ ਤੁਹਾਨੂੰ ਦਿਖਾਉਣੇ ਆ ਜੋੜੀ ਪੱਠਾਂ ਦੀ। ਦੇਖ ਲਓ ਬਾਈ, ਨੱਕ ਮੂੰਹ ਤੇ ਨਿਗਾਹ ਮਾਰ ਲਿਓ, ਜਮੀ ਨਹੀਂ ਕੋਈ ਪਛਾਣ ਸਕਦਾ। ਦੇਖੋ, ਤੇ ਦੁੱਧ ਦਾ ਤਾਂ ਕੀ ਰਿਕਾਰਡ ਰਹਿੰਦਾ ਬਾਈ ਇਹਨਾਂ ਦਾ
ਦੁੱਧ ਬਾਈ ਫਲੂਣਾ ਪੱਠਾ ਚਾਰ ਚਾਰ ਕਿਲੋ ਦੇ ਦਿੰਦੀ ਆ।
ਇਹ?
ਹਾਂ,
ਠੀਕ ਹੈ, ਦੇਖ ਸਕਦੇ ਹੋ ਬਾਈ, ਪਲੂਣਾ ਪੱਠਾਂ ਨੇ ਦੋਨੇ ਹੀ, ਪਲੂਣਾ ਨੇ ਬਾਈ ਦੋਨੇ।
ਪਹਿਲਾ ਪਹਿਲਾ ਸੂਆ ਪਹਿਲਾ ਦੋਨਾਂ ਦਾ।
ਹਾਂ, ਦੋਨੇ ਹੀ ਪਲੂਣਾ ਪੱਠਾਂ ਨੇ ਬਾਈ, ਦੇਖ ਲਓ।
ਹਾਂ,
ਛੱਡ ਦੇ, ਹੋਰ ਲਿਆ।
ਐਂ ਕਰਿਓ ਕਿਸੇ ਜਵਾਕ ਨੂੰ ਵੀ ਥੱਲੇ ਬਿਠਾ ਦਿਓ।
ਤੇ ਇਹ ਆ ਗਈ ਬਾਈ ਤੀਜੀ ਜੋੜੀ, ਇਹਨਾਂ 'ਚ ਵੀ ਕੋਈ ਅੰਤਰੇ ਨਹੀਂ।
ਇਹ ਵੀ ਭੈਣਾਂ ਹੀ ਨੇ ਜੀ,
ਦੇਖ ਲਓ, ਇਹ ਵੀ ਭੈਣਾਂ ਨੇ ਵੀਰਾ।
ਭੈਣਾਂ ਹੀ ਨੇ।
ਠੀਕ ਹੈ, ਇੱਕ ਅਲੱਗ ਅਲੱਗ ਸੂਏ ਦੀਆਂ ਨੇ ਬਾਈ।
ਇੱਕ ਬੜੀ ਹੈ, ਇੱਕ ਛੋਟੀ ਆ। ਆਹ ਬੜੀ ਹੈ, ਆਹ ਛੋਟੀ ਹੈ। ਹੈ ਲੱਗ ਸੂਏ ਲੱਗ ਲੱਗ ਦੀਆਂ ਜਾਣੀ ਤੇ ਹੈ ਇੱਕ ਬੱਕਰੀ ਨੇ, ਇੱਕ ਬੱਕਰੇ ਦੀਆਂ ਨੇ।
ਠੀਕ ਆ, ਇਹਦਾ ਸਿੰਗੀ ਸੁੰਗੀ ਦੇਖ ਲਓ, ਜਮਾਂ ਹੀ ਹਨਾ ਨਕੌੜਾ ਨਕੂੜਾ, ਥੋੜਾ ਡਰਦੀ ਆ ਪੱਠ ਹਨਾ।
ਹਾਂ,
ਤੇ ਦੇਖ ਲਓ ਕੰਨ ਕੁੰਨ ਪੱਠਾਂ ਦੇ ਬਿਲਕੁਲ ਚੌੜੇ ਕੰਨ ਨੇ ਹਨਾ ਜਿਵੇਂ।
ਹਾਂ, ਇਹ ਡਰਦੀ ਹੈ।
ਦੇਖ ਲਓ ਬਾਈ। ਤੇ ਬੁੱਧੂ ਕੋਈ ਵੇਚਣ ਬੂਚਣ ਵਾਲਾ ਹੁੰਦਾ ਕੋਈ ਇਹਨਾਂ ਦੇ ਵਿੱਚ?
ਵੇਚਣ ਵਾਲਾ ਦਾ ਵੀਰੇ ਦੇਖੋ, ਮੁੱਲ ਵੇਚਣ ਵਾਸਤੇ ਤਾਂ ਇਹਨਾਂ ਦਾ ਕੋਈ ਮੁੱਲ ਵੀ ਨਹੀਂ ਹੈਗਾ। ਅਸੀਂ ਨਾ ਅਸੀਂ ਕਿਸੇ ਕੋਲੇ ਮੁੱਲ ਕਰਦੇ ਆ ਵੀ ਮੁੱਲ ਮੰਗਣ ਵਾਸਤੇ ਤਾਂ ਫੋਨ ਵੀ ਨਾ ਕਰਿਓ।
ਅੱਛਾ
ਹਾਂ, ਸੁਨੇਹੇ ਲੋਕ ਬਥੇਰੇ ਭੇਜਦੇ ਆ, ਲੈਣੀ ਕਿਸੇ ਨੇ ਆ ਬੱਕਰੀ, ਸੁਨੇਹਾ ਕੋਈ ਲੈ ਕੇ ਆਉਂਦਾ ਉਰੇ ਤਾਂ।
ਅੱਛਾ, ਇਹੋ ਜਿਹਾ ਕੰਮ ਵੀ ਹੁੰਦਾ।
ਇਹੋ ਜਿਹਾ ਕੰਮ ਵੀ ਹੁੰਦਾ ਇੱਥੇ।
ਹਾਂ,
ਠੀਕ ਹੈ
ਹਾਥੀ ਵਾਲਾ ਕੰਮ ਕਰਿਆ ਲੋਕਾਂ ਨੇ ਵੀ, ਦੰਦ ਖਾਣੇ ਵਾਲੇ ਕੋਈ ਆ, ਦਿਖਾਉਣੇ ਵਾਲੇ ਕੋਈ ਆ।
ਠੀਕ ਹੈ, ਵੀ ਅੱਗੇ ਪਿੱਛੇ ਫਿਰਦੇ ਨੇ ਲੋਕ।
ਫਿਰਦੇ ਨੇ, ਵਾਧੂ ਫਿਰਦੇ ਨੇ ਨਾ ਬੱਕਰੀਆਂ ਨੇ।
ਅੱਛਾ, ਵੀ ਪਰ ਦਿੰਦੇ ਨਹੀਂ।
ਜੋ ਆਪਾਂ ਕੋਈ ਨਹੀਂ, ਇੱਕ ਦੋ ਕੁ ਬੰਦੇ ਨੇ ਬੱਕਰੀਆਂ ਲੱਤੀਆਂ ਨੇ ਚਾਰ ਸੌ ਵੀ ਹਾਈਆਂ ਨਾਲ, ਉਹ
ਹਾਂ,
ਅੱਛਾ
ਪੰਸਾਰੀਓ ਬਣ ਗਏ ਅੱਜ ਦੇ ਟਾਈਮ 'ਚ। ਮੁੜ ਕੇ ਅਸੀਂ ਬੱਕਰੀ ਦੇਣੀ ਤਾਂ ਹੀ ਅਸੀਂ ਉਰੇ ਬੰਨੇ ਚੰਨੇ ਕੋਈ ਕਹਿ ਨਹੀਂ ਸਕਦਾ ਸਾਡੀ ਬੱਕਰੀ ਨੂੰ ਇੱਥੇ ਜਾਂ ਬੱਕਰੀ ਸਾਡੇ ਨੂੰ।
ਠੀਕ ਹੈ
ਛੇਲੀ ਵੀ ਦਿੰਦੇ ਹੈਗੇ।
ਜਾਂ ਤਾਂ ਅਸੀਂ ਸਿੱਧਾ ਕਸਾਈ ਲਵੇ ਜਾਂ ਅਸੀਂ ਸਿੱਧਾ ਮਹਾਰਾਸ਼ਟਰ। ਸਾਡਾ ਕਾਰਨ ਬਸ ਮਕਸਦ ਦੇ ਦੋ ਨੇ।
ਠੀਕ ਹੈ।
ਬਾਅਦ ਚ ਫਿਰ ਲੋਕ ਇਹ ਕਹਿ ਦਿੰਦੇ ਆ ਬੱਕਰੀਆਂ ਬੱਕਰੇ ਲਿਜਾ ਕੇ ਵੀ ਉਹਨਾਂ ਕੋਲੇ ਕੀ ਰਹਿ ਗਿਆ, ਹੁਣ ਤਾਂ ਸਾਰਾ ਕੁਝ ਸਾਡੇ ਕੋਲੇ ਆ ਗਿਆ।
ਹਾਂ
ਹੂੰ, ਨਾਮ ਵੀ ਨੀ ਲੈਂਦੇ ਮੁੜ ਕੇ ਤਾਂ।
ਇਹ ਕਾਰਨ ਹੋ ਜਾਂਦਾ। ਨਾਮ ਵੀ ਨਹੀਂ ਲੈਂਦੇ। ਚੱਲ ਨਾਮ ਦਾ ਤਾਂ ਸਾਡਾ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਉੱਥੋਂ ਆਈ ਹੈ, ਸਾਡਾ ਤਾਂ ਨਾਂ ਲੈਣ ਦੀ ਵੀ ਲੋੜ ਨਹੀਂ ਹੈਗੀ ਕਿਸੇ ਨੂੰ।
ਅੱਛਾ ਠੀਕ ਹੈ, ਇਹੋ ਜਿਹਾ ਬਲੱਡ ਆ ਯਾਨੀ ਕਿ ਇਹ ਬੱਕਰੀਆਂ ਦਾ।
ਹਾਂ ਜੀ, ਬਸ। ਹਾਂ
ਆਹ ਦੇਖ ਲਓ ਜੀ ਨਾ,
ਦੇਖ ਲਓ ਵੀਰੇ, ਜਮੀ ਜਿਹੜੀਆਂ ਛੇ ਦੀਆਂ ਛੇ ਦਿਖਾਈਆਂ ਨੇ, ਜਮੀ ਨਹੀਂ ਪੱਟਾਂ ਦੇ ਵਾਲ ਬਾਈ, ਐਨ ਬਰੀਕ ਨੇ ਜਮੀ ਪੱਠਾਂ,
ਇਹਦੀ ਵੀ ਦੇਖ ਲਓ ਜੀ।
ਹੂੰ, ਛੱਡ ਦੇ ਜੀ।
ਦੇਖ ਸਕਦੇ ਹੋ। ਤੇ ਆਹ ਪੱਠ ਤੁਹਾਨੂੰ ਦਿਖਾਉਣੇ ਆ, ਦੇਖੋ ਇਹਦਾ ਮੂੰਹ ਮਹਾਂਦਰਾ ਛੱਡੀ ਕੰਨ ਵੀਰ, ਆਹ ਦੇਖ ਲਓ ਮਾੜਾ ਜਿਹਾ ਮੂੰਹ ਤੇ ਕੈਮਰਾ ਮਾਰਦੀ ਬਾਈ। ਐਨ ਸੁਨੱਖੀਆਂ ਬੱਕਰੀਆਂ ਤੇ ਬਰੀਕ ਪਿੰਡਿਆਂ ਦੀਆਂ ਉਹ ਚੀਜ਼ਾਂ ਨੇ ਬਾਈ, ਇਹ ਪੁਰਾਣੀਆਂ ਬੱਕਰੀਆਂ ਤੁਹਾਨੂੰ ਦਿਖਾ ਰਿਹਾ। ਤੇ ਵੀਡੀਓ ਦੇ ਵਿੱਚ ਲਾਈਕ ਕਮੈਂਟ ਜ਼ਰੂਰ ਕਰ ਦਿਓ ਵੀ ਕਿਵੇਂ ਲੱਗੀਆਂ ਬੱਕਰੀਆਂ। ਇਹ ਲਾਟਪੁਰ ਵਾਲੇ ਬੰਦਿਆਂ ਦੀਆਂ ਬੱਕਰੀਆਂ ਨੇ, ਪਹਿਲੀ ਵਾਰ ਮੈਨੂੰ ਲੱਗਦਾ ਕੈਮਰੇ ਤੇ ਆਈਆਂ ਨੇ,
ਇਹ ਕੈਮਰੇ ਸਾਹਮਣੇ ਅੱਜ ਪਹਿਲੀ ਵਾਰੀ ਬੱਕਰੀਆਂ ਆਈਆਂ ਨੇ।
ਪਹਿਲੀ ਵਾਰ ਆਈਆਂ ਨੇ, ਪਹਿਲੀ ਵਾਰ।
ਪਹਿਲੀ ਵਾਰ ਬਾਈਆਂ ਨੇ ਅੱਜ ਦਿਖਾਈਆਂ ਨੇ, ਨਹੀਂ ਲੁਕੀਆਂ ਪਈਆਂ ਸੀ ਹਨਾ।
ਹਾਂ
ਉਹ ਤਾਂ ਲੋਕ ਵੀਡੀਓ ਬਹੁਤ ਪਾਉਂਦੇ ਨੇ, ਪਰ ਇਹੋ ਜਿਹੀਆਂ ਬੱਕਰੀਆਂ ਤੁਹਾਨੂੰ ਪਹਿਲੀ ਵਾਰ ਦਿਖਾ ਰਿਹਾ, ਪਹਿਲੀ ਵਾਰ ਵੀਡੀਓ ਬਣੀ ਆ ਬੱਕਰੀਆਂ ਦੀ। ਤੇ ਇਹਨੇ ਪਲੂਣਾ ਪੱਠਾ ਹਨਾ, ਦੋ ਦੋ ਚਾਰ ਚਾਰ ਦੰਦੀ ਨੇ ਹਨਾ।
ਹਾਂ
ਹਾਂ,
ਦੇਖ ਲਓ ਬਾਈ, ਦੋ ਦੋ ਚਾਰ ਚਾਰ ਦੰਦੀ ਨੇ। ਤੇ ਬਾਈ ਇਹ ਵੀ ਘਰ ਦੀ ਹੀ ਨੇ,
ਕਰਦੀਆਂ ਜੀ, ਕਰਦੀਆਂ,
ਹਾਂ ਜੀ, ਇਹ ਵੀ ਘਰ ਦੀਆਂ।
ਭੈਣਾਂ ਹੀ ਨੇ ਸਗੀਆਂ।
ਦੋਨੇ ਸਗੀਆਂ ਭੈਣਾਂ ਜੀ।
ਹਾਂ ਜੀ, ਸਗੀਆਂ ਭੈਣਾਂ।
ਦੇਖ ਲਓ ਵੀਰੇ, ਜਮੀ ਨਕਸ਼ੀ ਘੜੇ ਪਏ ਨੇ ਬਾਈਆਂ ਨੇ, ਦੋ ਚਾਰ ਤਾਂ ਹਰੇਕ ਹੀ ਦਿਖਾਉਂਦਾ, ਜੋੜੀਆਂ ਵੀ ਇਹ ਤਾਂ ਉਹਦਾ ਢੇਰੇ ਲਾਏ ਪਏ ਨੇ ਜੋੜੀਆਂ ਦੇ ਵੀ, ਦੇਖ ਲਓ। ਕਿਉਂਕਿ ਬਾਈ ਬੱਕਰੀਆਂ ਵੀ ਉਹੀ ਨੇ ਤੇ ਬੱਕਰੇ ਵੀ ਬਾਈ ਬਾਹਰੋਂ ਨਹੀਂ ਲੈਂਦੇ, ਘਰ ਦੇ ਹੀ ਖਰੀਦ ਖਰੀਦ, ਬਾਹਰੋਂ ਲੈ ਕੇ ਨਹੀਂ ਛੱਡਦੇ, ਘਰ ਦੇ ਹੀ ਛੱਡਦੇ ਨੇ ਆਪਦੇ ਹਨਾ।
ਹਾਂ ਜੀ।
ਤੇ ਵੀਰੇ ਇਹਨਾਂ ਨੇ ਬੱਚੇ ਕਿੰਨੇ ਕਿੰਨੇ ਦਿੱਤੇ ਨੇ ਹੁਣ?
ਬੱਚੇ ਇਹਨਾਂ ਨੇ ਦਿੱਤੇ ਸੀਗੇ ਦੋ ਦੋ ਜੀ, ਇਹਨੇ ਇੱਕ ਦਿੱਤਾ ਸੀ, ਇਹਨੇ ਦੋ ਜੀ।
ਅੱਛਾ, ਪੱਠਾਂ ਪੁੱਠਾਂ ਵੀ ਦਿੱਤੀਆਂ ਸੀ?
ਹਾਂ ਜੀ, ਦਿੱਤੇ।
ਅੱਛਾ, ਵੀ ਘਰੇ ਰੱਖਦੇ ਹੋ ਪੱਠਾਂ?
ਹਾਂ ਜੀ।
ਪੱਠਾਂ ਤਾਂ ਦਿੰਦੇ ਹੀ ਨਹੀਂ ਪਤੰਦਰ ਹਨਾ।
ਪੱਠ ਤਾਂ ਦੰਦੇ ਨਹੀਂ ਨਾ, ਪੱਠ ਨਾ ਬੱਕਰਾ ਅਸੀਂ ਦੰਦੇ ਨਹੀਂ ਹੈਗੇ ਕਿਸੇ ਨੂੰ ਵੀਰੇ।
ਠੀਕ ਹੈ।
ਨਾ ਅਸੀਂ ਮੰਗਵਾ ਬੱਕਰਾ ਦਈਏ ਕਿਸੇ ਨੂੰ ਛੇਤੀ। ਬਸ ਮੇਨ ਜਿਹੜੇ ਸਾਡੇ ਦੋ ਚਾਰ ਮੇਨ ਬੰਦੇ ਆ, ਬਸ ਉਹਨਾਂ ਲਈ ਵੀ ਜਾਂਦੇ ਆਉਂਦੇ ਆ।
ਅੱਛਾ
ਵਾਹ।
ਨਹੀਂ ਹਰ ਇੱਕ ਨੂੰ ਅਸੀਂ ਬੱਕਰੇ ਨੂੰ ਤਾਂ ਹਾਂ ਹੀ ਨਹੀਂ ਹੈਗੀ ਸਾਡੀ। ਨਾ ਅਸੀਂ ਕਿਸੇ ਛੇਤੀ ਮੰਗਦੇ ਆ, ਨਾ ਅਸੀਂ ਕਿਸੇ ਨੂੰ ਦਿੰਦੇ ਆ।
ਠੀਕ ਹੈ ਠੀਕ ਹੈ ਵੀਰੇ।
ਹਾਂ ਜੀ,
ਤੇ ਨਕਸ਼ੇ ਦਾ ਜਮੀ ਬੁੱਧੂ ਜਮੀ ਐਨ ਬਣਾ ਤੇ ਹਨਾ ਬੰਦੇ ਨੇ, ਦੇਖ ਲੈ।
ਪਤਾ ਕੀ ਆ, ਲੋਕਾਂ ਦੀ ਤਾਂ ਸੱਬਲਾਂ ਨਹੀਂ ਕੰਮ ਕਰਦੀਆਂ, ਇੱਥੇ ਸਾਡੇ ਤਾਂ ਛੈਣੀ ਚੱਲਦੀ ਆ। ਜਿਹੜੀ ਲੋਕ ਦੀ ਲੋਕਾਂ ਦੀ ਨਾ ਸੱਬਲ ਕੰਮ ਕਰਦੀ ਜਿੱਥੇ, ਉੱਥੇ ਸਾਡੇ ਵਾਲੀ ਛੈਣੀ ਕੰਮ ਕਰਦੀ ਆ।
ਠੀਕ ਹੈ
ਲੋਕ ਤਾਂ ਹੱਕੀ ਫਿਰਦੇ ਆ ਬਿਆਲੀ ਬਿਆਲੀ ਚਾਲੀ ਚਾਲੀ ਇੰਚ ਦੀਆਂ, ਇਹ ਤਾਂ ਪੈਂਤੀ ਪੈਂਤੀ ਇੰਚ ਦੀ ਜਾ ਕੇ ਬਿਆਲੀ ਬਿਆਲੀ ਇੰਚ ਦੀਆਂ ਨੂੰ ਵੀ ਦੱਸਦੀਆਂ ਨੇ।
ਹੂੰ ਹਾਂ,
ਬਿਆਲੀ ਇੰਚ ਦੀ ਨਾਲ ਵੀ ਮਹਿੰਗੀ ਵਿਕਦੀ ਹੈ ਇਹ, ਜੇ ਅਸੀਂ ਵੇਚਣ ਪਰ ਆਈਏ, ਪਰ ਪਰ ਵੇਚਦੇ ਨਹੀਂ ਹੈਗੇ।
ਪਰ ਵੇਚਦੇ ਨਹੀਂ ਬਾਈ, ਘਰੀ ਰੱਖੀਆਂ ਹੋਈਆਂ ਨੇ ਸ਼ੌਂਕ ਨੂੰ, ਤੇ ਵੇਚਦੇ ਤਾਂ ਹੈ ਨਹੀਂ।
ਹਾਂ
ਫੋਨ ਫੋਨ ਕਰੀ ਨਾ ਘੱਟੇ ਕਰਿਓ ਹਨਾ ਵੇਚਣ ਵਾਲੇ ਬਾਈ।
ਹਾਂ
ਤੇ ਦੇਖ ਲਓ ਵੀਰੇ, ਛੋਟੀਆਂ ਛੋਟੀਆਂ ਪੱਠਾਂ ਨੇ, ਤੇਤੀ ਤੋਤੀ ਚੌਂਤੀ ਚੌਂਤੀ ਇੰਚ ਦੀਆਂ, ਪੈਂਤੀ ਪੈਂਤੀ ਦੀਆਂ। ਤੇ ਪਰ ਜਿਹੜੀਆਂ ਪੁਆਇੰਟ ਹੋਣੇ ਚਾਹੀਦੇ ਨੇ ਬੱਕਰੀਆਂ ਦੇ ਵਿੱਚ, ਉਹ ਪੁਆਇੰਟ ਨੇ ਬਾਈ ਇਹਨਾਂ ਦੇ ਵਿੱਚ। ਖੂਬੀਆਂ ਜਿਹੜੀਆਂ ਹੁੰਦੀਆਂ ਨੇ ਅਸਲ, ਉਹ ਖੂਬੀਆਂ ਆ ਪੱਠਾਂ ਦੇ ਵਿੱਚ ਨੇ, ਦੇਖ ਲਓ। ਹੋਰ ਤੇ ਇੱਕ ਜੋੜੀ ਹੋਰ ਆ ਗਈ ਬਾਈ। ਬਾ ਇਹਨਾਂ 'ਚ ਅੱਖਾਂ ਅੱਖਾਂ ਦੇ ਅੰਤਰ ਹੈ, ਇੱਕ ਦੀਆਂ ਖੱਟੀਆਂ ਨੇ, ਇੱਕ ਦੀਆਂ ਚਿੱਟੀਆਂ ਨੇ। ਬਾਕੀ ਦੇਖ ਲਓ ਸਾਰੇ ਮੂੰਹ ਮਹਾਂਦਰੇ ਉਵੇਂ ਨੇ। ਇਹਦਾ ਨਹੀਂ ਭੈਣਾਂ ਪੂਣਾ ਜਾਂ ਇਹ ਵੀ ਭੈਣਾਂ ਨੇ?
ਨਾ ਬਈ, ਇਹ ਨਹੀਂ ਭੈਣਾਂ ਹੈਗੇ। ਜਿਹੜੀਆਂ ਭੈਣਾਂ ਹੋਣਗੀਆਂ ਆਪਾਂ ਭੈਣਾਂ ਕਹਾਂਗੇ ਉਹਨਾਂ ਨੂੰ, ਸੱਚ ਕਹਾਂਗੇ ਆਪਾਂ।
ਠੀਕ ਹੈ,
ਲੋਕਾਂ ਮੰਗਣਾ ਨਹੀਂ ਵੀ ਇੱਕ ਦਿੱਲੀੋਂ ਲਿਆਂਦੀ, ਇੱਕ ਅੰਮ੍ਰਿਤਸਰੋਂ ਇਕੱਠੀ ਕਰਕੇ ਉਹਨਾਂ ਨੂੰ ਭੈਣਾਂ ਬਣਾ ਦਈਏ।
ਅੱਛਾ
ਹਾਂ, ਹੋਰ ਜੀ।
ਆਪਣੇ ਕੋਲੇ ਜਿਹੜੀ ਆਪਣੀ ਜਿਹੜੀ ਘਰ ਦੀ ਭੈਣ ਭਾਈ ਨੇ ਹੋਣਗੇ, ਉਹਨਾਂ ਨੂੰ ਭੈਣ ਭਾਈ ਕਹਾਂਗੇ ਆਪਾਂ।
ਠੀਕ ਹੈ, ਸੱਚੀ ਗੱਲ ਹੈ ਬਾਈ। ਜਿਹੜੀਆਂ ਕਹਿੰਦਾ ਭੈਣਾਂ ਹੋਣਗੀਆਂ ਉਹਨਾਂ ਨੂੰ ਭੈਣਾਂ ਦੱਸਾਂਗੇ, ਬਾਕੀ ਇਹਨਾਂ ਦੇ ਮੂੰਹ ਮਹਾਂਦਰੇ ਇੱਕੋ ਹੀ ਨੇ ਹਨਾ।
ਇੱਕੋ ਜਿਹੀ ਨੇ।
ਹਾਂ ਜੀ,
ਹਾਂ,
ਤੇ ਬਾਈ ਨੇ ਸੱਚ ਗੱਲ ਕਹੀ ਹੈ, ਪਹਿਲੇ ਪਹਿਲੇ ਸੂਏ ਪੱਠਾਂ ਨੇ। ਤੇ ਦੇਖ ਸਕਦੇ ਹੋ
ਇਹਨਾਂ ਦੇ ਪਿੰਡੇ ਦੇਖ ਲਓ ਜੀ।
ਸਾਰੀਆਂ ਇੱਕ ਬੋਕ ਦੀਆਂ ਨੇ ਇਹ।
ਸਾਰੀਆਂ ਇੱਕ ਬੋਕ ਦੀਆਂ ਨੇ, ਪਿੰਡੇ ਦੇਖ ਲਓ, ਸ਼ਾਈਨਿੰਗ ਬਹੁਤ ਆ ਪੱਠਾਂ ਦੇ ਉੱਪਰ, ਦੇਖ ਲਓ। ਤੇ ਕੋਈ ਪੂੰਛਾਂ ਪਾਛਾਂ ਨਹੀਂ, ਮੋਟੀਆਂ ਜਮਾਂ ਬਰੀਕ ਪੂੰਛਾਂ ਦੀਆਂ ਪੱਠਾਂ ਨੇ, ਦੇਖ ਸਕਦੇ ਹੋ ਵੀਰੇ। ਤੇ ਹੋਰ ਵੀ ਦਿਖਾਵਾਂਗੇ, ਵੀਡੀਓ ਲਾਸਟ ਤੱਕ ਜਰੂਰ ਦੇਖੋ। ਫੜ ਲਿਆ। ਤੇ ਇੱਕ ਜੋੜੀ ਮਿੱਤਰੋ ਹੋਰ ਆ ਗਈ, ਤੇ ਜੋੜੀ ਤੇ ਜੋੜੀ ਆਈ ਹੀ ਜਾਂਦੀ ਹੈ, ਮੁੱਕੀਆਂ ਨਹੀਂ ਹਲੇ ਤੱਕ ਕਾਲੀਆਂ ਦੀਆਂ ਜੋੜੀਆਂ। ਉਹ ਦਸ ਬਾਰਾਂ ਬਣ ਗਈਆਂ ਹੋਣੀਆਂ ਹਨਾ ਕਾਲੀਆਂ ਕਾਲੀਆਂ ਦੀ ਜੋੜੀਆਂ।
ਹਾਂ ਜੀ
ਤੇ ਇਹਦਾ ਮਤਲਬ ਸਾਰੀਆਂ ਨਾਲੋਂ ਸ਼ੌਕੀਨ ਦੇਖ ਲਓ ਬਾਈ, ਕੰਨਾਂ ਦੀ ਲੈਂਥ ਦੇਖ ਲਓ ਪਹਿਲਾਂ ਤਾਂ, ਅਠਾਰਾਂ ਉੱਨੀ ਇੰਚ ਦਾ ਕੰਨ ਹੈ, ਤੇ ਇੱਕ ਇੱਕ ਇੰਚ ਦੀ ਹੈ ਸਿੰਗੀ ਦਾ ਹਨਾ, ਦੇਖ ਲਓ।
ਬਿਲਕੁਲ।
ਤੇ ਨਕੌੜਾ ਦੇਖ ਲਓ ਵੀਰੇ, ਕੰਨ ਕੁੰਨ ਬਹੁਤ ਹੈ, ਨਕੌੜਾ, ਸਿੰਗੀ ਤੇ ਸ਼ਾਈਨਿੰਗ, ਸਾਰੇ ਪੁਆਇੰਟ ਜਾਣੀ ਕਿ ਪੂਰੇ ਨੇ ਪੱਠ ਦੇ ਵਿੱਚ। ਤੇ ਪਹਿਲੇ ਸੂਏ ਦੂਜੇ ਹੋਊ ਹਨਾ,
ਦੂਜੇ।
ਇਹ ਦੂਜੇ ਦੂਜੇ ਸੂਈਆਂ ਇਹ।
ਦੂਜੇ ਦੂਜੇ ਸੂਏ ਨੇ ਹਨਾ।
ਹਾਂ ਹਾਂ,
ਇਹ ਵੀ ਇਹਦੇ ਨਾਲ ਦੀ ਆ, ਦੇਖ ਲਓ ਬਾਈ ਪੱਠ। ਇਹ ਵੀ ਗੱਭਣ ਹੈ ਵੀਰੇ, ਇਹ ਵੀ
ਹਾਂ ਜੀ, ਇਹ ਵੀ ਗੱਭਣ, ਇਹ
ਇਹ ਵੀ ਗੱਭਣਾ, ਦੋਨੇ
ਗੱਭਣ ਹੈ।
ਵੀ ਗੱਭਣ।
ਇਹ ਮਤਲਬ ਤਿੰਨ ਤਿੰਨ ਕੁ ਦੀਆਂ ਹੋਣੀਆਂ ਕਿ ਢਾਈ ਢਾਈ ਦੀਆਂ ਮਹੀਨਿਆਂ ਦੀਆਂ?
ਗੱਭਣਾ ਨੇ। ਆਹ ਢਾਈ।
ਆਹ ਤਾਂ ਆਹ ਤਾਂ ਤਿਆਰ ਆ ਸੂਣ ਨੂੰ ਜੀ। ਇਹ ਤਾਂ ਥੋੜੇ ਜਿਹੇ ਦਿਨ ਲਊਗੀ ਜੀ, ਇਹ ਤਿੰਨ ਕੁ ਮਹੀਨੇ ਦੀ ਹੈ ਜੀ।
ਅੱਛਾ, ਉਹ ਤਿਆਰ ਹੈ। ਇਹ ਮੈਨੂੰ ਲੱਗਦਾ ਹਲੇ, ਅੱਛਾ ਇਹ ਤਿੰਨ ਮਹੀਨਿਆਂ ਦੀ ਹੈ।
ਹਾਂ ਜੀ।
ਇਹ ਲਊਗੀ ਹਲੇ ਦੋ ਢਾਈ ਦੋ ਢਾਈ ਮਹੀਨੇ, ਡੇਢ ਮਹੀਨਾ ਲਊਗੀ ਹਲੇ। ਤੇ ਬਾਕੀ ਪੱਠਾਂ ਸੁਥਰੀਆਂ ਬਹੁਤ ਨੇ ਹਨਾ ਬੁੱਧੂ।
ਹਾਂ ਜੀ ਹਾਂ।
ਠੀਕ ਹੈ। ਤੇ ਇਹਦਾ ਬੱਚਾ ਬੁੱਚਾ ਹੈਗਾ ਕੋਈ?
ਬੱਚਾ ਜੀ ਵੀਰਾ ਲੈ ਗਿਆ ਜੀ।
ਇਹਦਾ ਬੱਚਾ ਆਪਾਂ ਲੈ ਗਏ ਘਰਾਂ, ਆਪਣੇ ਘਰੇ ਮਨੇਲੇ ਚਲੇ ਗਏ ਉਹਦਾ ਬੱਚਾ।
ਅੱਛਾ ਜੀ, ਇਹਦਾ ਬੱਚਾ ਲੈ ਗਿਆ ਹੈ ਬੁੱਧੂ, ਲੈ ਗਿਆ ਬਾਈ ਇਹਦਾ ਬੱਚਾ ਤਾਂ ਦੇਖ ਲਓ।
ਹਾਂ,
ਤੇ ਬੱਚਾ ਕਹੇ ਜਿਹਾ ਬਾਈ ਉਹ?
ਉਹ ਘਰੇ ਆ ਬਾਈ, ਪੂਰਾ ਇੱਕ ਨੰਬਰ ਦਾ ਜਣ ਤੇ ਨੱਕ ਮੂੰਹ ਇੱਕਣੇ ਹੋਊਗਾ, ਐਂ ਜਮਾ ਸਿਰਾ ਹੀ
ਐਵੇਂ ਆ ਨਕੌੜਾ ਨਕੂੜਾ?
ਕੰਨ ਇਹ ਤੋਂ ਵੀ ਜ਼ਿਆਦਾ ਹੋਊਗਾ ਜੀ।
ਕੰਨ ਇਦੋਂ ਵੀ ਬੜਾ ਹੈਗਾ।
ਅੱਛਾ, ਇਦੋਂ ਵੀ ਵੱਡਾ ਕੰਨ ਹੈ।
ਹਾਂ
ਤੇ ਇਹ ਪੱਠ ਦਾ ਬੱਚਾ ਬੁੱਧੂ ਲੈ ਗਿਆ ਕਹਿੰਦੇ ਮਨੈਲੇ ਨੂੰ। ਠੀਕ ਹੈ। ਦੁੱਧ ਦੁੱਧ ਪੀਂਦਾ ਹਲੇ?
ਹਾਂ, ਦੁੱਧ ਵੀ ਪੀਂਦਾ ਉੱਥੇ, ਦਣ ਦੁਣੇ ਤੇ ਲਾਇਆ ਹੋਇਆ। ਹੁਣ ਤਾਂ ਆਪਣੇ ਘਰੇ ਰੱਖਦੇ ਆ, ਆਪਾਂ ਨੇ ਬਾਹਰ ਹੀ ਨਹੀਂ ਕੱਢਿਆ ਉਹ।
ਅੱਛਾ, ਇਹ ਪੱਠ ਦਾ ਲੈ ਗਿਆ ਬੁੱਧੂ ਛੇਲਾ।
ਹਾਂ,
ਤੁਹਾਨੂੰ ਤੁਹਾਨੂੰ ਤੋੜ ਕੇ ਦੇਖ ਲਓ, ਮੂੰਹ ਤੇ ਮਾਰ ਦੀ ਕੈਮਰਾ, ਮੂੰਹ ਲਵੇ ਲਿਆ ਕੇ ਉਹ ਦੇਖ ਲਓ ਵੀਰੇ।
ਛਾੜ ਇਹਦੀ ਫੋਟੋ ਲਾਵਾਂਗੇ ਜੀ। ਤੇ ਇੱਕ ਜੋੜੀ ਤੁਹਾਨੂੰ ਪੱਠਾਂ ਦੀ ਹੋਰ ਦਿਖਾਉਣੇ ਆ ਬਾਈ।
ਪਰੀ ਚੱਕ ਲੈ, ਪਰੀ ਪਰੀ ਚੱਕ।
ਆ ਤਾਂ ਹੈਗੀ ਐ ਥੋੜੀ ਪੀਲੇ ਰੰਗ ਦੇ ਵਿੱਚ ਆ ਜਾਂਦੀਆਂ, ਜਿਵੇਂ ਹੁੰਦੀਆਂ ਨੇ ਰਾਠੀਆਂ ਗਾਈਆਂ ਸ਼ਾਹੀ ਵਾਲਾ, ਉਹ ਰੰਗ ਆ ਜਾਂਦਾ। ਤੇ ਆਹ ਪੱਕਾ ਲੋਹਾ ਦੇਖ ਸਕਦੇ ਹੋ ਬਾਈ। ਲੋਕ ਤਾਂ ਕਰਦੇ ਨੇ ਬਿਆਲੀ ਬਿਆਲੀ ਤਰਤਾਲੀ ਤਰਤਾਲੀ ਇੰਚ ਵਾਲੀਆਂ ਪਸੰਦ ਆ, ਅਸੀਂ ਕਰੀ ਤੀ ਪੱਠ ਇਹ ਹੈਡੋਂ ਦੇ ਮੇਲੇ ਤੇ ਪਸੰਦ ਬਾਈ। ਤੇ ਬਾਈ ਨੂੰ ਪੁੱਛਿਆ ਦੀ ਵੀ ਦੇਣੀ ਐ, ਤੇ ਉੱਥੇ ਬਾਈ ਨੇ ਜਵਾਬ ਨਹੀਂ ਦਿੱਤਾ ਆਪਾਂ ਨੂੰ, ਕਹਿੰਦਾ ਦੇ ਦਾਂਗੇ ਵੀਰੇ। ਤੇ ਦੇਖ ਲੈ ਪੱਠ ਆ ਕਰੀ ਦੀ ਬਾਈ। ਆਪਾਂ ਤਾਂ ਜਿਹੜੀਆਂ ਹੁੰਦੀਆਂ ਨੇ ਮਨ ਲੱਗਣ ਵਾਲੀਆਂ ਚੀਜ਼ਾਂ ਇਹੋ ਜਿਹੀਆਂ ਨੂੰ ਪਸੰਦ ਕਰਦੇ ਆ ਜ਼ਿਆਦਾ। ਤੇ ਦੇਖ ਲਓ ਜ਼ਿਆਦਾਤਰ ਕੱਦਾਂ ਕਨੀ ਵੀ ਨਾ ਜਾਓ ਬਾਈ, ਇਹ ਚਾਰੇ ਪੁਆਇੰਟ ਬੱਕਰੀ ਦੇ ਪੂਰੇ ਹੋਣੇ ਚਾਹੀਦੇ ਨੇ। ਤੇ ਵੀਰੇ ਪਹਿਲੇ ਪਹਿਲੇ ਨਹੀਂ ਸੂਏ ਪੱਠਾਂ ਇਹ?
ਹਾਂ ਜੀ, ਪਹਿਲੇ ਪਹਿਲੇ
ਪਹਿਲਾ ਪਹਿਲਾ ਸੂਈ।
ਦੇਖ ਲਓ ਵੀਰੇ ਨੱਕ ਨਕੌੜੇ ਪੱਠਾਂ ਦੇ। ਤੇ ਆਹ ਰੰਗ ਦੱਸ ਦੇ ਬੁੱਧੂ ਮੜਾਇਆ ਵੀ ਕਿਹੋ ਜਿਹਾ ਰੰਗ ਆ ਜਾਂਦਾ ਇਹ।
ਇਹ ਸ਼ਾਹੀ ਰੰਗ ਆ ਜਾਂਦਾ ਜੀ, ਇਹ ਤਾਂ ਬਾਹਲਾ ਸੁਨੱਖਾ ਰੰਗ ਹੋ ਜਾਂਦਾ, ਸੁਥਰਾ ਰੰਗ ਬਹੁਤ ਹੈ।
ਹਾਂ ਹਾਂ ਦੇਖੋ ਚਮਕ ਚਮਕ ਦੇਖ ਲਓ ਹਨਾ, ਬਹੁਤ ਘੱਟ ਰੇਅਰ ਕਲਰ ਹੈ ਹਨਾ, ਜਿਵੇਂ
ਇਹਦੀ ਮੰਗ ਡਿਮਾਂਡ ਬਹੁਤ ਆਪਣੇ ਲਵੇ ਤਾਂ ਜੀ। ਹਾਂ, ਉਹ ਮਿਲਦੀ ਘੱਟ ਆ ਜਾਣੀ ਤੇ ਮੰਗ ਬਹੁਤ ਹੈ ਇਹਦੀ।
ਜਾਂ ਦੀਨਾ ਨਗਰੀ ਬਾਬਿਆਂ ਲਵੇ ਨੇ।
ਜਾਦੀ ਨਾਲ ਕਰੀਏ ਬਾਬੇ ਉਹਨਾਂ ਲਵੇ ਪੈਂਦੀਆਂ ਨੇ।
ਹਾਂ ਇੱਥੇ ਤੈਨੂੰ ਇੱਥੇ ਵੀ ਦਿਖਾਵਾਂਗੇ ਆਪਾਂ, ਅੱਠ ਨੌ ਬੱਕਰੀਆਂ ਹੈਗੀਆਂ ਬਾਈਆਂ ਕੋਲ ਹੈਗੀਆਂ।
ਹਾਂ, ਜਾਣੀ ਤੇ ਉਹ ਬੱਕਰੀ 'ਚ ਇੰਨੀ ਬਰੀਕੀ ਨਹੀਂ ਹੈਗੀ ਜਿੰਨੀ ਇਹਨਾਂ 'ਚ।
ਇਹ ਉਹਨਾਂ ਦੀ ਪੱਠ ਹੈ। ਅੱਛਾ ਦੇਖ ਸਕਦੇ ਹੋ ਬਾਈ, ਇਹਨਾਂ ਦੇ ਤਾਂ ਜਮੀ ਪੱਟਾਂ ਦੇ ਵੀ ਨਹੀਂ ਵਾਲ ਹਨਾ, ਐਨ ਸਾਫ ਸੁਥਰੀਆਂ ਨੇ ਪੱਠਾਂ ਤੇ ਨੱਕ ਨਕੌੜੇ ਸਿੰਗੀਆਂ ਸਾਰੇ ਪੁਆਇੰਟ ਪੂਰੇ ਨੇ, ਦੇਖ ਸਕਦੇ ਹੋ।
ਹਾਂ,
ਤੇ ਇਹਦੇ ਬੜਾ ਮੂੰਹ ਤੇ ਕੈਮਰਾ ਮਾਰਦੀ ਵੀਰੇ, ਦੇਖੋ ਵੀਰੇ। ਤੇ ਬਾਈ ਬੱਚੇ ਕਿੰਨੇ ਕਿੰਨੇ ਦਿੱਤੇ ਪੱਠਾਂ ਨੇ ਇਹਨਾਂ ਨੇ?
ਬੱਚਿਆਂ ਨੇ ਇੱਕ ਇੱਕ ਜੀ।
ਇੱਕ ਇੱਕ ਬੱਚਾ ਦਿੱਤਾ ਪਹਿਲਾਂ ਹੀ ਸੂਏ ਨੇ ਨਾਲ।
ਇੱਕ ਇੱਕ ਬੱਚਾ ਦਿੱਤਾ, ਬਲੂਣਾ ਪੱਠਾਂ ਨੇ। ਦੇਖ ਲਓ ਵੀਰੇ ਹਲੇ ਤਾਂ ਬਹੁਤ ਵਧੀਆ ਬਣਨਾ ਇਹਨਾਂ ਨੇ, ਨਕੌੜੇ ਨਕੂੜੇ ਹੋਰ ਕੱਢ ਜਾਣਗੀਆਂ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਭੂਰੀ ਬੱਕਰੀ ਤੇ ਨੱਕ ਦੇ ਧਾਰੀਆਂ ਨੇ। ਤੇ ਜ਼ਿਆਦਾਤਰ ਇੰਨੀਆਂ ਭੂਰੀਆਂ ਬੱਕਰੀਆਂ ਬਰੀਕੀ ਦੇ ਵਿੱਚ ਮਿਲਦੀਆਂ ਨਹੀਂ, ਤੇ ਤੁਹਾਨੂੰ ਬਾਈਆਂ ਲਵੇ ਦਿਖਾਉਂਦੇ ਆ। ਤੇ ਪੱਠ ਦੇ ਵਿੱਚ ਸਨੱਖ ਵੀ ਹੈ ਤੇ ਬਰੀਕੀ ਵੀ ਹੈ ਹਨਾ ਬੁੱਧੂ।
ਹਾਂ ਜੀ,
ਦੇਖ ਲੈ ਜਿਵੇਂ ਹੱਥੇ ਤਿਲਕਦਾ ਕਿਆ ਹੋ ਜਿਵੇਂ ਦੇ।
ਮਲਾਈ ਵਰਗਾ ਪਿੰਡਾ ਪਿਆ, ਜਿਵੇਂ ਲੋਕ ਕਹਿੰਦੇ ਨੇ ਮਲਾਈ ਵਰਗਾ ਪਿੰਡਾ, ਮਲਾਈ ਵਰਗਾ ਪਿੰਡਾ ਬਣਾਉਣਾ ਨਹੀਂ ਪੈਂਦਾ, ਬਣਿਆ ਬਣਾਈ ਹੁੰਦਾ, ਰੱਬ ਕਹਿੰਦੀ ਬਣ ਕੇ ਆਉਂਦਾ।
ਹਾਂ ਜਿਹੜੇ ਕਹਿ ਦਿੰਦੇ ਨੇ ਬਾਈ ਉਹ ਦੇਖ ਸਕਦੇ ਹੋ।
ਲੋਕ ਤਾਂ ਨਲਾ ਨਲਾ ਕੇ ਕਹਿ ਦਿੰਦੇ ਵੀ ਸਾਡੀ ਤਾਂ ਮਲਾਈ ਵਰਗਾ ਪਿੰਡਾ ਬਣ ਗਿਆ, ਬਿਨਾਂ ਨਲਾਏ ਤੋਂ ਮਲਾਈ ਵਰਗਾ।
ਦੇਖ ਲਓ ਵੀਰੇ ਟੌਪ ਕਲਾਸ ਦੀ ਬੱਕਰੀ ਆ ਨਾ। ਪਹਿਲਣੇ ਪੱਠ,
ਪਹਿਲਰੇ, ਹਾਂ ਜੀ,
ਪਹਿਲੜੇ ਪੱਠ।
ਪਹਿਲਣ ਪੱਠ ਹੈ ਹਲੇ, ਦੇਖ ਲਓ। ਤੇ ਆਹ ਆ ਗਈ ਕਾਲੀ ਹਨਾ, ਇਹ ਦੂਜੇ ਆ ਜਾਂ ਪਹਿਲੇ?
ਹਾਂ, ਇਹ ਪਹਿਲੜੇ ਵੀ।
ਪਹਿਲਰੇ ਜੀ।
ਅੱਛਾ ਇਹ ਪਹਿਲੇ ਹੀ ਹੈ ਹਨਾ, ਥੋੜਾ ਥਣ ਚੱਕ ਗਈ ਹਨਾ।
ਹਾਂ, ਥਣ ਚੱਕ ਗਈ ਇਹ ਪੱਠ।
ਹਾਂ, ਢਿੱਲੀ ਹੋ ਗਈ ਤੀ, ਆਪੇ ਚੱਕ ਗਈ ਜੀ।
ਅੱਛਾ ਗੱਬਣ ਹੈ ਦੁਬਾਰੋਂ ਇਹ?
ਹੁਣ ਗੱਬਣ ਕਰਾਵਾਂਗੇ, ਹੁਣ ਇਹਨੂੰ ਦੁਬਾਰੇ ਹੁਣ
ਨਾ ਜੀ, ਗੱਭਣ ਨਹੀਂ ਹੈਗੀ, ਕਰਾਵਾਂਗੇ ਜੀ ਹੁਣ।
ਅੱਛਾ ਹੁਣ ਗੱਬਣ ਕਰਾਉਣਗੇ।
ਗੱਬਣ ਕਰਾ ਦਾਂਗੇ। ਹਲੇ ਪਹਿਲਾਂ
ਤੇ ਨਕਸ਼ਾ ਦੇਖ ਲਓ, ਕੰਨ ਕੁੰਨ ਇਹਨੂੰ ਵੀ ਬਹੁਤ ਲੱਗਿਆ ਹਨਾ। ਇਹਦਾ ਵੀ ਉਹ ਸਤਾਰਾਂ ਅਠਾਰਾਂ ਇੰਚ ਕੰਨ ਤੇ ਨਵੇਂ ਦੰਦੀ ਪੱਠ ਹੈ ਹਲੇ, ਛੇ ਚਾਰ ਦੰਦੀ ਹੈ, ਚਾਰੇ ਦੰਦ ਹੈ। ਦੇਖ ਲਓ ਵੀਰੇ ਐਨ ਟੌਪ ਕਲਾਸ ਦੀਆਂ ਬੱਕਰੀਆਂ ਨੇ ਬਾਈ ਦੀਆਂ। ਤੇ ਮੂੰਹ ਮਾ ਤੇ ਮਾਰਦੀ ਕੈਮਰਾ ਵੀਰੇ।
ਇੱਕੋ ਹਲਦੀ ਰੰਗੀ ਪੱਠ ਲੈ ਜਾ।
ਲੈ ਕੇ ਆਉਣਾ ਇੱਕ ਉਹਦੇ ਨਾਲ ਆ ਪੂਰੀ ਨਾ ਲਿਆਵਾਂ ਜੀ ਆਹ।
ਇਹ ਤਾਂ ਰਹਿਣ ਦੇ।
ਤੇ ਹੁਣ ਪੀਲੀਆਂ ਬੱਕਰੀਆਂ ਤੁਹਾਨੂੰ ਜੋੜੀ ਹੋਰ ਦਿਖਾਉਂਦੇ ਆ ਬਾਈ। ਤੇ ਸੁਥਰੀਆਂ ਬਹੁਤ ਨੇ ਬੱਕਰੀਆਂ, ਤੇ ਅੱਖਾਂ ਦੇ ਵਿੱਚ ਵੱਜਦੀ ਹੁੰਦੀਆਂ ਨੇ ਜਿਵੇਂ ਚੀਜ਼ ਉਵੇਂ ਵੱਜਦੀਆਂ ਨੇ ਹਨਾ ਬੁੱਧੂ।
ਹਾਂ ਜੀ,
ਦੇਖ ਲਓ ਬਾਈ ਮੂੰਹ ਮਹਾਂਦਰੇ ਪੱਠਾਂ ਦੇ ਸਨੱਖਪਣਾ ਤੇ ਇਹ ਮਤਲਬ ਇਸੇ ਦੀ ਹੈ ਵੀਰੇ?
ਇਹ ਮਾਵਾਂ ਧੀਆਂ ਦੋਨੇ ਜੀ।
ਅੱਛਾ, ਮਾਵਾਂ ਧੀਆਂ ਨੇ।
ਹਾਂ ਜੀ।
ਦੇਖ ਲਓ ਵੀਰੇ, ਜਮੀ ਇੱਕੋ ਹੀ ਨਕਸ਼ਾ ਹੈ ਹਨਾ।
ਹਾਂ ਜੀ।
ਇਹ ਹੁਣ ਸੂਣ ਵਾਲੀ ਹੈ ਬੱਕਰੀ,
ਹਾਂ
ਇਹ ਬੱਕਰੀ ਸੂਣ ਵਾਲੀ ਹੈ, ਹੁਣ ਤਿਆਰ ਹੈ ਵਾ, ਪੰਜ ਸੱਤ ਦਿਨ ਲੈ ਲੂਗੀ ਇਹ।
ਮਨ ਨੇ ਬੱਚੇ ਵੀ ਤਿੰਨ ਨਾ ਦੇ ਦੇ ਹਨਾ।
ਤਿੰਨ ਬੱਚੇ ਦਊਗੀ। ਹਾਂ ਜੀ।
ਦੇਖ ਸਕਦੇ ਹੋ ਬਾਈ, ਭਾਰੀ ਪੇਟੀ ਦੀ ਬੱਕਰੀ ਆ।
ਇਹ ਬੱਕਰਾ ਮਰ ਗਿਆ ਹੁਣ, ਇਹ ਨਾਰਾ ਬੱਕਰਾ ਉਹ ਤੇ ਗੱਭਣ ਕੋਈ ਹੀ ਹੈ ਇਹ।
ਅੱਛਾ, ਮਰ ਗਿਆ ਬੱਕਰਾ।
ਮਰ ਗਿਆ ਬੱਕਰਾ।
ਹਾਂ ਜੀ, ਮਰ ਗਿਆ ਜੀ।
ਹਾਂ, ਉਹ ਸ਼ਾਹ ਕਾਲਾ
ਕਿਹੜੇ ਰੰਗ ਦਾ ਸੀ?
ਸਾਹ ਕਾਲਾ ਜੀ।
ਦਾ।
ਸ਼ਾਹ ਕਾਲਾ।
ਹਾਂ, ਭਾਈ ਹੈਗਾ ਜੀ ਆਪਣੇ ਲਵੇ, ਦਿਖਾਉਨੇ ਆ, ਉਹ ਵੀ ਕੈਮਰੇ 'ਚ ਦਿਖਾਵਾਂਗੇ।
ਤੇ ਉਹਦਾ ਭਾਈ ਭੂਈ ਹੈਗਾ ਕੋਈ ਹੋਰ ਆਪਣੇ? ਅੱਛਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਮਤਲਬ ਉਹ ਤਾਂ ਇਦੋਂ ਵੀ ਵੱਡਾ ਸੀ, ਮੈਂ ਜਰਗ ਦੇਖਿਆ ਸੀ ਹਨਾ।
ਵੱਡਾ, ਹਾਂ, ਉਹ ਬਾਹਲਾ ਸੁਨੱਖਾ ਦਾ ਬੱਕਰਾ ਵੀ ਸਾਬਤ।
ਠੀਕ ਹੈ, ਇਹ ਤੋਂ ਕਿੰਨੇ ਸੂਏ ਹੋ ਗਏ ਵੀਰੇ ਇਹ ਬੱਕਰੀ?
ਇਹਦਾ ਬੱਕਰੀ ਸੱਤ ਅੱਠ ਸੂਏ ਦੇਗੀ ਵੀਰੇ।
ਅੱਛਾ, ਮਤਲਬ ਇਹਦੀਆਂ ਤਾਂ ਹੋਣਗੀਆਂ ਪੰਜ ਸੱਤ ਪੱਟਾਂ ਵਿੱਚ।
ਆਹ ਪੱਠ ਹਲੇ ਪਹਿਲਾਂ ਹੀ ਸੂਏ ਇਹਦਾ। ਕਈ ਆ ਪੀਲੀਆਂ ਪੀਲੀਆਂ ਇਹਦੀਆਂ ਸਾਰੀਆਂ।
ਕੀ ਨੇ ਜੀ ਇਹਦੀਆਂ ਨੇ?
ਅੱਛਾ, ਇਹ ਇਸੇ ਬੱਕਰੀ ਦੀਆਂ ਪੱਠਾਂ ਨੇ ਵੀਰੇ ਜਿਹੜੀਆਂ ਪੀਲੀਆਂ ਪੀਲੀਆਂ ਨੇ।
ਹਾਂ,
ਕਾਲੀ ਵੀ ਲੈਂਦੇ, ਕਾਲੀ ਵੀ ਜੀ।
ਅੱਛਾ, ਤੇ ਇਹ ਬੱਕਰੀ, ਇਹ ਪੱਠ ਕਿੰਨੇ ਸੂਏ ਹੋ ਗਈ?
ਇੱਕ ਕਾਲੀ ਇੱਕ ਪੀਲੀ ਆ ਜਾਂਦੀ ਹੈ।
ਇਹ ਪਹਿਲੇ ਜੀ।
ਇਹਨੇ ਪਹਿਲਾਂ ਹੀ ਦਿੱਤਾ,
ਪਹਿਲਾ।
ਹਾਂ ਜੀ।
ਪਹਿਲਾ ਸੂਏ ਦਾ।
ਦੇਖ ਲਓ ਵੀਰੇ, ਪਹਿਲਾ ਸੂਆ ਇਸੇ ਬੱਕਰੀ ਦੀ ਪੱਠ ਹੈ। ਤੇ ਨੱਕ ਨਕੌੜਿਆਂ ਦਾ ਜਮੀ ਸਿਰੇ ਹੀ ਹੋਇਆ ਪਿਆ, ਦੇਖ ਲਓ ਵੀਰੇ। ਤੇ ਬੱਚੇ ਇਹਨੇ ਕਿੰਨੇ ਦਿੱਤੇ ਸੀ ਵੀਰੇ?
ਇਹਨੇ ਦੋ ਦਿੱਤੇ ਜੀ।
ਦਿਓ ਬੱਚੇ ਦੇ ਦੇ।
ਦੋ ਬੱਚੇ ਵੀਰੇ, ਮਾਵਾਂ ਧੀਆਂ ਨੇ। ਦੇਖ ਲਓ, ਐਨ ਟੌਪ ਕੁਆਲਿਟੀ ਦੀਆਂ ਬੱਕਰੀਆਂ ਹੁੰਦੀਆਂ ਨੇ, ਜਿਵੇਂ ਅੰਬਰਸਰੀਆਂ ਪਿਓਰ, ਉਹ ਚੀਜ਼ਾਂ ਨੇ ਵੀਰੇ। ਦੇਖ ਲਓ, ਹੋਰ ਫੜ ਲਿਆ ਵੀਰੇ, ਇੱਕੋ ਦੋ ਰੋਗੀਆਂ। ਤੇ ਆਹ ਦੇਖ ਸਕਦੇ ਹੋ ਬਾਈ, ਕਾਲੇ ਜੰਡ ਬਲੈਕ ਜਮਾ, ਜਿਹੜਾ ਨੂੰ ਕਹਿੰਦੇ ਨੇ ਸੱਪਾਂ ਵਰਗੇ ਕਾਲੇ ਨਾਗਾਂ ਵਰਗੇ ਬੱਕਰੇ ਦਿਖਾਵਾਂਗੇ ਤੁਹਾਨੂੰ ਜੋੜੀ। ਤੇ ਪਹਿਲਾਂ ਤਾਂ ਬੱਕਰੀਆਂ ਦੀਆਂ ਜੋੜੀਆਂ ਦਿਖਾਈਆਂ ਨੇ, ਹੁਣ ਬੱਕਰਿਆਂ ਦੀ ਵੀ ਜੋੜੀਆਂ ਬਣਾ ਰੱਖੀਆਂ ਪੱਟੂਆਂ ਨੇ।
ਹਾਂ
ਦੇਖ ਲਓ, ਨਕੌੜੇ ਵੀ ਉਵੇਂ ਨੇ ਬੱਕਰਿਆਂ ਦੇ, ਤੇ ਸਿੰਗ ਵੀ ਉਵੇਂ ਨੇ, ਤੇ ਕੰਨ ਵੀ ਉਵੇਂ ਨੇ, ਜਮੀ ਕੋਈ ਪਛਾਣ ਹੀ ਨਹੀਂ ਸਕਦਾ ਮੂੰਹ ਤੋਂ ਤਾਂ ਹਨਾ।
ਬਿਲਕੁਲ ਜੀ।
ਬਸ ਥੋੜਾ ਇਹਦਾ ਕੱਦ ਇਹਦਾ ਵੱਡਾ ਹੈ, ਉਹ ਥੋੜਾ ਜਿਹਾ ਪਛੜਾ ਹੌਲਾ ਹੈ। ਦੇਖ ਸਕਦੇ ਹੋ ਬੁੱਧੂ, ਕੱਦ ਕਿੰਨਾ ਹੋਊ ਇਹਦਾ?
ਇਹ ਬੱਕਰੇ ਦਾ ਪੰਤਾਲੀ ਇੰਚ ਜੀ।
ਪੰਤਾਲੀ ਛਿਆਲੀ ਹੋ ਸਕਦਾ ਹਨਾ।
ਹਾਂ, ਛੇ ਦੰਦ ਬੱਕਰਾ ਹੈ ਜੀ।
ਤੇ ਹਲੇ ਤਾਂ ਮਤਲਬ ਛੇ ਦੰਦੀ ਹੋਣਾ। ਦੇਖ ਸਕਦੇ ਵੀਰੇ, ਛੇ ਦੰਦ ਬੱਕਰਾ ਬੜਾ, ਦਿਖਾ ਦੀ ਲੈ, ਕੋਈ ਕਿਸੇ ਵੀਰ ਨੂੰ ਸ਼ੱਕ ਹੋਵੇ ਤੇ ਛੇ ਦੰਦ ਬੱਚਾ। ਤੇ ਬਾਈ ਇਹ ਬੱਕਰੀ ਬੁੱਕਰੀ ਦਾ ਕਿਹੜੀ ਦਾ ਸੀ ਬੱਦੂ ਇਹ?
ਇਹ ਬੱਕਰੀ ਆਪਣੇ ਘਰੋਂ ਆਇਆ ਹੋਇਆ ਜੀ। ਇਹ ਇਹ ਆਪਾਂ ਡਾਕਟਰ ਨੂੰ ਦੇ ਦਿੱਤਾ ਬੜਿਆਲ ਪਿੰਡ ਹੁਸ਼ਿਆਰਪੁਰ ਜ਼ਿਲ੍ਹੇ 'ਚ, ਦੁਆਬੇ ਜੀ।
ਅੱਛਾ, ਦੁਆਬੇ ਕਨੀ। ਅੱਛਾ,
ਮੈਂ ਕਹਿੰਦਾ ਜੀ ਸਕੂਟੀ ਵਾਲੀ ਦਾ ਨਹੀਂ
ਇਹ ਸਕੂਟਰੀ ਵਾਲੀ ਬੱਕਰੀ ਦਾ, ਚੜਿੱਕ ਤੋਂ ਇਹਦੀ ਮਾਂ ਨੂੰ ਸਕੂਟਰੀ ਮਿਲੀ ਦੁੱਧ ਚਵਾਈ ਜੀ, ਉਹ ਬੱਕਰੀ ਦਾ।
ਠੀਕ ਹੈ, ਉਹ ਬੱਕਰੀ ਦਾ ਇਹ।
ਹਾਂ ਜੀ।
ਦੇਖੋ ਵੀਰੇ, ਤਾਂ ਬੱਕਰੀ ਦਾ ਹੀ ਬਹੁਤ ਤਕੜੀ ਦਾ ਦੁੱਧ ਚਬਾਈ ਵਾਲੀ ਬੱਕਰੀ ਚੈਂਪੀਅਨ ਬਣੀ ਹੋਈ ਹੈ ਨਾ, ਉਹ ਬੱਕਰੀ ਦਾ ਬੱਕਰਾ ਹੈ ਹਨਾ ਬੁੱਧੂ।
ਹਾਂ, ਇਹ ਡਾਕਟਰ ਨੇ ਆਪਣੇ ਨਾਲ ਜ਼ਬਾਨ ਕਰੀ ਤੀ ਵੀ ਜੇ ਵੇਚਾਂਗੇ ਤਾਂ ਤੁਹਾਨੂੰ ਵੇਚਾਂਗੇ ਆਪਾਂ।
ਅੱਛਾ, ਤੇ ਤੈਂ ਲਿਆਂਦਾ ਹੈ।
ਹਾਂ, ਇਹ ਬੱਕਰਾ ਫੇਰ, ਹਾਂ, ਉਹ ਡਾਕਟਰ ਸਾਹਿਬ ਨਾਲ ਗੱਲ ਹੋਈ ਤੀ ਆਪਣੀ, ਵਧੀਆ ਬੰਦਾ ਡਾਕਟਰ ਸਾਹਿਬ ਆਪਣੇ ਨਾਲ ਵਧੀਆ ਬਣਦੀ ਆ ਉਹਨਾਂ ਦੀ।
ਠੀਕ ਹੈ,
ਤੇ ਉਹਨਾਂ ਨੇ ਫੇਰ ਆਪਾਂ ਨੂੰ ਕਹਿ ਕੇ ਬੱਕਰਾ ਵੀ ਵੇਚਣਾ ਵੀ ਬੱਕਰਾ ਸੀ, ਆਪਾਂ ਫਿਰ ਲੈ ਲਿਆ ਫੇਰ ਬੱਕਰਾ ਦੁਬਾਰੇ। ਇਹ ਮੰਗਦੇ ਤਾਂ ਉੱਧਰ ਵੀ ਉਹ ਤੇ ਬਹੁਤ ਤੇ ਬੰਦਾ ਜੀ, ਪਰ ਆਪਾਂ ਨੇ ਉਹਨੇ ਪਹਿਲਾਂ ਆਪਣੀ ਪਹਿਲ ਕਰੀ ਹੋਈ ਸੀ ਡਾਕਟਰ ਨੇ।
ਠੀਕ ਹੈ।
ਧੱਕਾ ਬਹੁਤ ਕਰਦਾ ਜੀ ਇਹ।
ਆਹਾ, ਬਰੀਕ ਬਹੁਤ ਹੈ ਨਾ ਬੱਕਰਾ।
ਬਰੀਕ ਬਹੁਤ ਆ। ਹਾਂ,
ਦੇਖ ਲਓ ਬਾਈ, ਮਸਤ ਹੋ ਰਿਹਾ ਪੂਰਾ। ਤੇ ਹੁਣ ਇਹ ਤੋਂ ਬੱਕਰੀਆਂ ਬੱਕਰੀਆਂ ਲਵਾ ਲੀਆਂ?
ਹਾਂ, ਲਵਾ ਲਈ।
ਲਵਾ ਲੀਆਂ। ਹਾਂ ਜੀ।
ਠੀਕ ਆ। ਤੇ ਵੀਰੇ ਬੱਕਰੇ ਦੀ ਕਾੜ ਕੂੜ ਬਹੁਤ ਆ, ਗਰਦਨ ਗੁਰਦਨ ਦੀ ਸਾਰੇ ਪੁਆਇੰਟ ਪੂਰੇ ਨੇ ਹਨਾ, ਜਿਹੜੀ ਗੱਲ ਹੈ।
ਹਾਂ ਜੀ।
ਦੇਖ ਲਓ, ਬਰੀਕੀ ਚ ਬਹੁਤ ਹੈ, ਸ਼ਾਈਨਿੰਗ ਸ਼ੋਈਨਿੰਗ ਤੇ ਪੂੰਛ ਵੀ ਬਹੁਤ ਹੈ। ਚੌੜ ਹੱਥਾ ਬੱਕਰਾ ਥੋੜਾ ਜਿਹਾ ਹਨਾ।
ਤੇ ਹੁਣ ਤੁਹਾਨੂੰ ਦਿਖਾਉਂਦੇ ਆ ਦੂਜਾ ਬੱਚਾ। ਇਹ ਵੀ ਆਪਣੇ ਘਰ ਦੀ ਹੈ ਵੀਰੇ?
ਹਾਂ, ਇਹ ਘਰ ਦਾ ਜੀ।
ਇਹ ਵੀ ਘਰ ਦਾ ਜੀ।
ਇਹ ਬਾਈਆਂ ਦੇ ਘਰ ਦਾ, ਦੇਖ ਸਕਦੇ ਹੋ ਬਾਈ, ਨਕੌੜਾ ਨਕੂੜਾ। ਤੇ ਇੱਕ ਹੋਰ ਤੀ ਇਹਦੇ ਨਾਲ ਦਾ,
ਹਾਂ ਜੀ, ਉਹ ਮਰ ਗਿਆ।
ਉਹ ਮਰ ਗਿਆ ਬੱਕਰਾ ਜੀ।
ਉਹ ਮਰ ਗਿਆ, ਉਹ ਇਦੋਂ ਵੀ ਲੰਬਾ ਲੁੰਜਾ
ਹਾਂ।
ਉਹ ਇਦੋਂ ਲੰਬਾ ਵੀ ਤਾਂ ਬੜਾ ਵੀ ਤਾਂ ਬੱਕਰਾ ਉਹ ਜੀ।
ਸੀ।
ਕੰਨ ਬਹੁਤ ਹੀ ਉਹਨੂੰ ਜੀ, ਕੰਨ ਬਹੁਤ ਹੀ ਜੀ।
ਇਹ ਕਿੰਨੇ ਦੰਦ ਹੋ ਗਿਆ?
ਇਹ ਛੇ ਦੰਦ
ਇਹ ਵੀ ਛੇ, ਇਹ ਵੀ ਛਿੱਗਾ ਹੀ ਆ ਹਲੇ ਪਟੜਾ, ਦੇਖ ਸਕਦੇ ਹੋ ਵੀਰੇ। ਸ਼ਾਈਨਿੰਗ ਸ਼ੂਨਿੰਗ ਬਹੁਤ ਹੈ ਤੇ ਬੱਚੇ ਬੱਚੇ ਵਧੀਆ ਆਉਂਦੇ ਨੇ ਇਹਦੇ।
ਹਾਂ ਜੀ।
ਪੂਰੇ ਐਨ ਇੱਕ ਨੰਬਰ ਦੇ ਬੱਚੇ ਦਿਖਾਵਾਂਗੇ ਤੁਹਾਨੂੰ ਇਹਨਾਂ ਦੇ।
ਅੱਛਾ, ਇੱਕ ਝੋਲੀ ਲੈ ਲਈ ਤੋਂ ਮਲਾ ਪਹਿਲਾਂ ਹਨਾ?
ਹਾਂ, ਇੱਕੋ ਝੋਲੀ ਲਈ ਹੈ।
ਹਾਂ, ਦੂਜੀ ਝੋਲੀ ਹੁਣ ਛੱਡਿਆ ਵੀਰਾਂ ਨੇ, ਦੇਖ ਸਕਦੇ ਹੋ ਬੱਚਾ ਸਾਫ਼ ਨੇ ਸਾਰੇ ਜਾਨਵਰ ਹਨਾ ਬਾਈ ਬੁੱਧੂ?
ਹਾਂ ਜੀ।
ਜਿਹੜੀ ਗੱਲ ਹੈ ਬਰੀਕ ਨੇ ਬਿਲਕੁਲ, ਤੇ ਸਫਾਈ ਦੇ ਵਿੱਚ ਜਿਹੜੇ ਜਾਨਵਰ ਨੇ ਉਹ ਅੱਜ ਵੀਡੀਓ ਦੇ ਵਿੱਚ ਪਹਿਲੀ ਵਾਰ ਦੇਖਣ ਨੂੰ ਤੁਹਾਨੂੰ ਮਿਲਣਗੇ।
ਮੇਮਣੇ।
ਕਿ ਯਾਰ ਪੱਕਾ ਮੋਨੂ ਚਮਕੌਰ ਸਾਹਿਬ ਦਾ, ਬੁੱਧੂ ਮਨੈਲੇ ਨੂੰ ਜਾਣੇ ਬੱਚਾ ਬੱਚਾ ਹੀ ਪੰਜਾਬ ਦਾ, ਗੁਰਸੇਵਕ ਨੋਨੀ ਬਿੱਟੂ ਢਿਲਵਾਂ ਸਰਾਜ ਉੱਚੇ ਪਿੰਡ ਦਾ, ਕਿ ਸੀਲੂ ਖਮਾਣੋ ਆਲੂ ਲਾਟਪੁਰ ਦਿਲਵਰ ਕਦੇ ਕਦੇ ਖਿੰਡਦਾ, ਕਿ ਤਾਰੀ ਉਸਤਾਦ ਇਕਬਾਲ ਲਾਟਪੁਰ ਵਾਲਾ ਕਾਲਾ ਮਿੱਤਰੋ, ਕਿ ਪਹਿਲੀਆਂ ਚ ਰੱਖੀਆਂ ਨੇ ਪੰਦਰਾਂ ਸਾਲ ਬੱਕਰੀਆਂ, ਗੱਲਾਂ ਸੱਚ ਲਿਖੇ ਸੁੱਖੀ ਕਕਰਾਲਾ ਮਿੱਤਰੋ। ਸੋ ਯਾਰਾਂ ਦੋਸਤਾਂ ਦੀ ਦੁਨੀਆ, ਬਾਜ਼ਾਰ ਬੱਕਰੀਆਂ ਵਾਲਿਆਂ ਦੀ ਦੁਨੀਆ ਤੇ ਵੱਖੋ ਵੱਖਰੇ ਰਿਕਾਰਡ ਮੇਰੇ ਵੀਰੋ, ਸਾਰੇ ਪਿੰਡਾਂ ਦੇ ਵੱਖੋ ਵੱਖਰੀਆਂ ਨਸਲਾਂ, ਗੱਲ ਕਿਤੇ ਲੰਮੇ ਕੰਨਾਂ ਦੀ, ਗੱਲ ਕਿਤੇ ਨੌਂ ਲੀਟਰ ਦੁੱਧ ਦੀ, ਗੱਲ ਕਿਤੇ ਬੁੱਧੂ ਮਨੈਲੇ ਵਾਲੇ ਦੀ, ਤੇ ਗੱਲ ਕਦੇ ਕਹਿੰਦੇ ਵੀ।